ਬਹੁਤ ਬਹੁਤ ਧੰਨਵਾਦ ਜੀ। ਜੀ ਜੀ ਨੇ ਲਾਈਕ ਸ਼ੇਅਰ ਕਮੈਂਟ।
ਮੈਨੂੰ ਐ ਲੱਗਦਾ ਵੀ ਉਹ ਚੱਕ ਕੇ ਜਿਹੜੇ
ਬੰਬੇ ਤੇ ਆ ਰਹੇ, ਬੰਬੇ ਤੇ ਕਢਾਈ ਹੈ ਨਾ ਜੀ ਕੱਢੀ ਵੀ, ਇਹ ਸਭ ਹੱਥ ਦੀ ਮੇਰੀ ਮਾਤਾ ਨੇ ਕੱਢੀ ਵੀ, ਸਾਨੂੰ ਦੱਸਿਆ ਤਾਂ ਉਹਨੇ।
ਝੋਲੇ।
ਅਸੀਂ ਮਾਤਾ ਦੀ ਪੇਟੀ ਖੋਲੀ ਹੈ ਜੀ, ਲਿਆਓ ਤੁਹਾਨੂੰ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾ ਦੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਆਪ ਸਾਰਿਆਂ ਦਾ ਜੀ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰੇ ਭੈਣ ਭਰਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਜੀ। ਹੁਣ ਤੁਸੀਂ ਸਾਡੀ ਸਪੋਰਟ ਪੂਰੀ ਕਰ ਰਹੇ ਆ, ਜਿੰਨੇ ਵੀ ਜੁੜੇ ਹੋਏ, ਐਦਾਂ ਹੀ ਕਰੇ ਕਰੋ ਜੀ, ਕਿਉਂਕਿ ਦੇਖੋ ਸਾਡੇ ਵੀ ਅਸੀਂ ਮੋਟੀਵੇਸ਼ਨ ਤਾਂ ਹੀ ਹੁੰਦੇ ਹਾਂ ਵੀ ਤੁਸੀਂ ਜਿੱਦਾਂ ਅਸੀਂ ਬਲੌਗ ਛੱਡਦੇ ਹਾਂ, ਜੇ ਉਹ ਬਲੌਗ ਚੱਲੇ ਹੀ ਨਾ, ਕੋਈ ਸੌ ਦੋ ਸੌ ਪਰ ਰਹਿ ਜਾਵੇ, ਫਿਰ ਸਾਡੇ ਵੀ ਦਿਲ ਐਂ ਹੋ ਜਾਂਦਾ ਮੇਰਾ ਤਾਂ ਵੀ ਕਿਆ ਪਾਵਾਂ ਵੀ ਹੁਣ ਕਿਹੜਾ ਚੱਲਣਾ। ਫਿਰ ਮੇਰਾ ਦਿਲ ਪਤਾ ਕਿਆ ਲੱਗ ਜਾਂਦਾ ਜੀ ਸੋਚਣ ਵੀ ਜਦੋਂ ਹਿਮਾਚਲ ਜਾਉਂਗੇ ਜਾਂ ਕਿਤੇ ਜਾਉਂਗੇ ਉਹ ਬਲੌਗ ਦੇ ਦੂੰਗੇ ਜੀ। ਪਰ ਤੁਸੀਂ ਸਾਡੇ ਨਾ ਜਿਹੜੇ ਬਾਹਰ ਦੇ ਕੋਈ ਟੂਰ ਹੈ ਜਾਂ ਅਸੀਂ ਕਿਤੇ ਜਾ ਰਹੇ ਹਾਂ, ਕੋਈ ਨਵੀਂ ਜਗ੍ਹਾ ਦਿਖਾ ਰਹੇ, ਉਹ ਤਾਂ ਚਲੋ ਚੱਲੇ ਜਾਣਾ। ਜਿਹੜੇ ਨਾ ਸਾਡੇ ਅਸੀਂ ਆਮ ਡੇਲੀ, ਮੈਂ ਹੁਣ ਦੇ ਕਰੂੰਗਾ ਇੱਕ ਬਲੌਗ। ਇਹ ਬਲੌਗ ਦੇਖੋ ਆ ਗਿਆ ਅਤੇ ਕੱਲ੍ਹ ਵਾਲਾ ਵੀ ਚੱਲ ਰਿਹਾ, ਤੁਸੀਂ ਬਹੁਤ ਸਹਿਯੋਗ ਦਿਆ ਜੀ। ਅਤੇ ਜਿਹੜੇ ਆਮ ਸਾਡੇ ਘਰਾਂ ਵਾਲੇ ਬਲੌਗ ਵੀ ਹੁੰਦੇ, ਚਾਹੇ ਅਸੀਂ ਦੋਏ ਜਣੇ ਮੈਂ ਅਤੇ ਮਨਜੀਤ ਬਣਾ ਰਹੇ, ਤਾਂ ਉਹਨੂੰ ਵੀ ਫੁੱਲ ਸਪੋਰਟ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਅਤੇ ਕੱਲ੍ਹ ਦੇ ਬਲੌਗ 'ਚ ਅਸੀਂ ਜਿੰਨੇ ਵੀ ਤੁਹਾਡੇ ਕਮੈਂਟ ਆਏ ਵੇ ਤੇ ਕਿਸੇ ਨੂੰ ਕੋਈ ਐਂ ਤਾਂ ਵੀ ਕੋਈ ਪੁੱਛ ਰਿਹਾ ਤਾਂ ਮਨਜੀਤ ਦਾ ਘਰ ਕਿੱਥੇ, ਉਹਦੇ ਚਾਚੇ ਤਾਏ ਕੌਣ ਹੈ, ਫਾਦਰ ਕਿੱਥੇ ਹੈ, ਉਹ ਤੁਹਾਡਾ ਕਲੀਅਰ ਹੋ ਗਿਆ। ਜਿਹੜਾ ਰਹਿੰਦਾ ਹੈ ਮਾੜਾ ਮੋਟਾ ਅੱਜ ਮੈਂ ਫੇਰ ਪੁੱਛ ਕੇ ਤੁਹਾਨੂੰ ਦੱਸੂੰਗਾ। ਤੁਸੀਂ ਬਲੌਗ ਨੂੰ ਧਿਆਨ ਨਾਲ ਸੁਣਿਆ ਕਰੋ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ। ਅੱਜ ਆ ਰਿਹਾ ਆਪਣੇ ਕੋਲ, ਆਪਾਂ ਨੇ ਤੁਹਾਨੂੰ ਦੱਸਿਆ ਤਾਂ ਪਿਛਲੇ ਬਲੌਗ 'ਚ ਵੀ ਵਾਲਪੇਪਰ ਲਵਾਉਣਾ, ਅਤੇ ਉਹ ਬਾਈ ਆ ਰਾਜਪੁਰੇ ਦਾ, ਉਹ ਆ ਰਿਹਾ, ਉਹਨੇ ਖੈੜ ਆਉਣਾ ਪਹਿਲਾਂ, ਤਾਂ ਹੀ ਮੈਂ ਘਰੇ ਰੁਕਿਆ ਵਾ, ਦਸ ਵੱਜ ਗਏ ਜੀ। ਅਤੇ ਪ੍ਰਿੰਸ ਵੀ ਆਇਆ ਵਾ, ਕੱਲ੍ਹ ਇਹ ਲੰਘ ਗਿਆ ਤਾਂ ਮੈਂ ਕਿਉਂਕਿ ਕਰਨ ਨੂੰ ਸਕੂਲ ਲੈ ਕੇ ਗਿਆ ਤਾਂ। ਫਿਰ ਅੱਜ ਹੁਣ ਤੁਹਾਨੂੰ ਸਾਰਿਆਂ ਕੋਲ ਮਿਲਾਉਂਦੇ, ਨਾਲੇ ਕਰਨੀ ਅਸੀਂ ਸੈਟਿੰਗ, ਅਤੇ ਤੁਹਾਨੂੰ ਹੁਣ ਬਲੌਗ 'ਚ ਪਤਾ ਲੱਗੂਗਾ। ਬਣੇ ਰਹੋ ਜੀ ਬਲੌਗ ਦੇ ਨਾਲ।
ਬਾਜੀ ਨੂੰ ਬਣਾ ਲੈ ਫਿਰ ਮੈਂ ਕਰ
ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਲਾਈਕ ਸ਼ੇਅਰ ਕਮੈਂਟ ਤੁਸੀਂ। ਸਭ ਤੋਂ ਪਹਿਲਾਂ ਤਾਂ ਮਿਲੋ ਪ੍ਰਿੰਸ ਨੂੰ। ਹਾਂਜੀ ਬਾਈ ਪ੍ਰਿੰਸ, ਕੱਲ੍ਹ ਮੈਂ ਬਲੌਗ ਬਣਾਉਣਾ ਤਾਂ ਤੂੰ ਲੰਘ ਗਿਆ, ਤੇ ਤੇ ਜਦੀ ਬਾਅਦ 'ਚ ਆ ਗਿਆ ਮੈਂ।
ਸਤਿ ਸ੍ਰੀ ਅਕਾਲ ਜੀ। ਨਾ ਨਾ ਕੱਲ ਉਹ ਬੁਲਾਇਆ ਵਾ ਸਾਰੇ ਟਰਾਂਸਪੋਰਟਰ ਨੇ ਫਿਰ।
ਹਾਂ
ਕੱਲ ਫਿਰ ਮਾਲ ਵੀ ਨਹੀਂ ਤਿਆਰ ਹੋਇਆ, ਮੈਂ ਕਿਹਾ ਆਈ ਹਾਂ ਜਲਦੀ ਬੁਲਾ ਲਿਆ ਤੈਂ।
ਹਾਂ ਤੇ ਬਾਈ ਗੱਲਬਾਤ ਇਸ ਤਰ੍ਹਾਂ ਹੈ ਵੀ ਅੱਜ ਹੋ ਗਿਆ ਰਾਤ ਪ੍ਰਿੰਸ ਬਿਮਾਰ, ਫਿਰ ਅਸੀਂ ਦਵਾਈ ਲਿਆਏ ਦਵਾ ਕੇ, ਬਿਮਾਰ ਬਹੁਤ ਜ਼ਿਆਦਾ ਹੋਇਆ ਵਾ। ਤੇ ਗੱਲਬਾਤ ਇਸ ਤਰ੍ਹਾਂ ਮਨਜੀਤ, ਤੂੰ ਮਨਜੀਤ ਮਨਜੀਤ ਨੂੰ ਮਿਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਜੀਤ, ਬਾਈ ਦਾ ਫੋਨ ਆ ਲਿਆ, ਉਹ ਕਹਿੰਦਾ ਵੀ ਉਹਨਾਂ ਜੇ ਤੁਰਨਾ ਏ। ਤੇ ਜੀ ਕਈ ਹਾਂ ਇੱਕ ਆਪਣੇ ਕੋਈ ਭੈਣ ਭਰਾ ਪੁੱਛ ਰਹੇ, ਕਹਿੰਦੇ ਬੁੱਗੇ ਉਹਨੇ ਕੌਣ ਹੈ ਤੇ ਮਾਲਾ ਵਾਲਿਆਂ ਨਾਲ ਕਿਆ ਰਿਸ਼ਤੇਦਾਰੀ ਹੈ ਤੁਹਾਡੀ। ਹਾਂਜੀ ਹਾਂ, ਦੋਏ ਗੱਲਾਂ ਸਾਰੀਆਂ ਇਹ ਹੈ ਵੀ ਬੁੱਗੇ ਉਹਨੇ ਹੋ ਗਏ ਬਿੰਦਰਖ ਤੋਂ ਤੇ ਉਹ ਹੋ ਗਏ ਮਾਲਾ ਤੋਂ ਵੀਰ ਉਹਨੇ। ਇਹ ਦੋਏ ਮਨਜੀਤ ਦੀ ਬੂਆ ਦੇ ਮੁੰਡੇ ਆ ਜੀ, ਦੋ ਭੂਆ ਮਨਜੀਤ ਦੀਆਂ ਤੇ ਨੇਤਰ ਉਹਨੇ ਭੂਆ ਦੇ ਮੁੰਡੇ ਆ ਜੀ, ਤੇ ਉਹ ਵੀ ਵੀਰ ਲੱਗੇ।
ਇਹ ਮੇਰੇ ਐਨੇ ਤੁਸੀਂ ਬਣਾਓ ਸਾਗ ਤੜਕਾ ਲਾਓ।
ਤੇ ਹਾਂ ਕਿਆ ਕਿਆ ਚੱਲ ਰਿਹਾ ਜੀ?
ਹੈ।
ਪ੍ਰਿੰਸ, ਕਿਆ ਚੱਲ ਰਿਹਾ ਕਿਚਨ 'ਚ?
ਕਿਚਨ ਚ ਹਜੇ ਸਾਗ ਨੂੰ ਲਾਣਾ ਤੜਕਾ।
ਅੱਛਾ, ਸਾਗ ਨੂੰ।
ਹਾਂ।
ਬਾਕੀ ਬਾਈ ਸਾਨੂੰ ਜੀ ਜਿੰਨੇ ਵੀ ਆਪਣੇ ਭੈਣ ਭਰਾ ਜੁੜੇ ਵੇ, ਕਮੈਂਟ ਨਾ ਕਰ ਦਿਓ, ਕਿਉਂਕਿ ਪ੍ਰਿੰਸ ਨੂੰ ਨਾ ਆਪਣੇ ਹੱਥ ਦੀ ਬਣਾਈ ਵੀ ਚੀਜ਼ ਬਹੁਤ ਵਧੀਆ ਲੱਗਦੀ ਹੈ, ਤਾਂ ਕਰਕੇ ਇਹ ਤੜਕਾ ਤੁੜਕਾ ਲਾ ਦਿੰਦਾ। ਅਸੀਂ ਨਹੀਂ ਕਹਿੰਦੇ ਇਹਨੂੰ ਵੀ ਤੜਕਾ ਲਾਣਾ, ਆਪੇ ਆ ਜਾਂਦਾ ਇਹ। ਤੇ ਇਹਨਾਂ ਨੂੰ ਬਾਈ ਕੰਮ ਦਾ ਸ਼ੌਂਕ ਹੈ, ਜਿੱਕਣਾ ਸਾਨੂੰ ਸਾਡੀ ਘੋਲ ਜੱਕ ਮਰੀ ਵੀ ਨਾ ਘੋਲ ਮਰੀ ਵੀ।
ਨਾ ਤੜਕਿਆ ਵਾ ਇਹ ਸਾਗ, ਮੈਂ ਇਹਨੂੰ ਕਹਿ ਰਹੀ ਤੜਕਿਆ ਵਾ ਇਹ, ਇਹ ਕਹਿੰਦਾ ਹੋਰ ਲਾ ਲੈ।
ਸਾਗ ਦੁਬਾਰਾ ਲਾਣਾ। ਹਾਂ ਚੱਲ ਲਾ ਲੈ ਇੱਕ ਵਾਰ, ਮਿਰਚ ਘੱਟ ਰੱਖੀ ਹੈ ਨੀ।
ਹਾਂ, ਮਿਰਚ ਤਾਂ ਪਾਣੀ ਨਹੀਂ ਆਪਾਂ।
ਹਾਂ ਬਾਕੀ ਆ ਜਾਓ ਤੁਹਾਨੂੰ ਦਿਖਾਈਏ ਜੀ। ਤੇ ਬਾਕੀ ਜੀ ਬਣੇ ਰਹੋ ਬਲੌਗ ਦੇ ਨਾਲ, ਤੇ ਤੁਹਾਤੋਂ ਅਸੀਂ ਸਲਾਹ ਵੀ ਲੈਣੀ ਹੈ ਕੋਈ। ਇਹ ਤੜਕਾ ਕੱਟ ਗਿਆ ਜੀ, ਮਨਜੀਤ ਉਹਨੇ ਤੜਕਣੀ ਵੀ ਕਰ ਲਈ ਤਿਆਰ। ਤੇ ਦਾਲ ਨੂੰ ਲਾਣਾ ਕਿ ਸਾਗ ਨੂੰ?
ਸਾਗ ਨੂੰ।
ਠੀਕ ਹੈ। ਤੇ ਬਾਕੀ ਜੀ ਹੁਣ ਮੈਂ ਤੁਹਾਨੂੰ ਨਾ ਪ੍ਰਿੰਸ ਜਿੱਕਣਾ ਹੁਣ ਉਹਨਾਂ ਨੇ ਮੈਨੂੰ ਉਹ ਭੇਜੇ ਐ ਆਪਣੇ ਬਾਲ ਪੇਪਰ ਵਾਲੇ ਨੇ, ਉਹ ਸਕਰੀਨ ਸ਼ੋਟ ਜੇ ਵੀ ਕਿਹੜਾ ਕਲਰ ਹੈ ਪਸੰਦ ਕਰ ਲਓ ਹਨੀ ਡਿਜ਼ਾਈਨ।
ਕਿਨੇ? ਹਾਂ ਹਾਂ ਹਾਂ
ਤੇ ਉਹ ਡਿਜ਼ਾਈਨ ਦੀਆਂ ਫੋਟੋਆਂ ਨਾ ਜਿਹੜਾ ਸਾਨੂੰ ਪਸੰਦ ਆਏ ਜੀ ਪੰਜ ਸੱਤ ਦਸ, ਮੈਂ ਤੁਹਾਨੂੰ ਪਾਊਂਗਾ ਜੀ ਫੋਨ ਦੇ ਉੱਪਰੋਂ ਲੈ ਕੇ।
ਹਾਂ
ਤੁਸੀਂ ਸਾਨੂੰ ਦੱਸਿਓ ਮਾੜਾ ਕਿ ਤੁਸੀਂ ਵੀ ਸਾਡੀ ਫੈਮਿਲੀ ਹੈ ਜੀ, ਆਪਣੀ ਫੈਮਿਲੀ ਹੈ ਤੁਸੀਂ, ਅਸੀਂ ਤੁਹਾਨੂੰ ਆਪਣੀ ਫੈਮਿਲੀ ਸਮਝਦੇ ਹਾਂ। ਤੇ ਅੱਜ ਤੋਂ ਬਾਅਦ ਜਿੰਨੇ ਵੀ ਬਲੌਗ ਆਉਂਗੇ ਤੁਸੀਂ ਸਾਨੂੰ, ਅਸੀਂ ਤੁਹਾਨੂੰ ਦਿਖਾਉਂਦੇ ਰਹੂੰਗੇ ਵੀ ਘਰ ਦਾ ਕੰਮ ਕਿਆ ਚੱਲ ਰਿਹਾ। ਤੇ ਤੁਸੀਂ ਜੀ ਇੱਦਾਂ ਹੀ ਹੁਣ ਜੁੜੇ ਰਹਿਣਾ, ਆਪਣੇ ਬਲੌਗ ਨੂੰ ਪੂਰਾ ਸਹਿਯੋਗ ਦੇਣਾ ਜੀ, ਮਿਸ ਨਹੀਂ ਕਰਨਾ ਆਪਣਾ ਬਲੌਗ। ਸਵੇਰੇ ਸ਼ਾਮ ਦੁਪਹਿਰ ਜਦ ਵੀ ਟਾਈਮ ਹੈ ਜ਼ਰੂਰ ਦੇਖਿਓ ਜੀ। ਤੇ ਬਾਕੀ ਜਿੰਨੇ ਵੀ ਬਾਹਰ ਤੋਂ ਭੈਣਾਂ ਜੁੜੀ ਵੀਆਂ ਤੁਸੀਂ ਵੀ, ਤੇ ਬਾਕੀ ਮੇਰੀ ਭੈਣਾਂ ਨਾ ਕਮੈਂਟ ਕਰ ਰਹੀਆਂ, ਕਹਿੰਦੀ ਵੀਰ ਜੀ ਇਹ ਡਿਜ਼ਾਈਨ ਨਾ ਲਾਇਓ ਜਾਂ ਇੱਦਾਂ ਨਾ ਲਾਇਓ ਹਨੀ। ਕੁਛ ਐਂ ਕਹਿ ਰਹੇ ਤੇ ਕਹਿੰਦੇ ਵੀ ਕੰਪਿਊਟਰ ਪਤਾ ਨਹੀਂ ਐਲ ਈ ਡੀ ਡਿਜ਼ਾਈਨ ਨਾ ਲਾਇਓ, ਅੱਖਾਂ 'ਚ ਤੈਨੂੰ ਜ਼ਿਆਦਾ ਚੜ੍ਹਦੇ ਰੰਗ ਹਨੀ। ਤਾਂ ਤੁਹਾਨੂੰ ਜੀ ਮੈਂ ਪਾਊਂਗਾ ਦਸ ਪੰਦਰਾਂ ਪ੍ਰਿੰਸ, ਅੱਜ ਬਣਾ ਲੂੰਗੇ ਉਹਦਾ ਇੱਕ ਬਲੌਗ ਹੈ ਨਾ।
ਹਾਂ।
ਜਦ ਉਹਨਾਂ ਪਾ ਤਾਂ ਦੇ ਆਪਾਂ ਸਿਲੈਕਟ ਕਰ ਲਈਏ, ਫਿਰ ਪਾਉਣਾ ਆਪਾਂ ਨੇ ਬਲੌਗ ਰਾਹੀਂ ਆਪਣੇ ਭੈਣ ਭਰਾਵਾਂ ਨੂੰ ਦੇ ਦੂੰਗੇ, ਅਤੇ ਉਹ ਸਾਨੂੰ ਦੱਸ ਦੂੰਗੇ ਵੀ ਆਹ ਨਹੀਂ ਕੁਛ, ਉਹਨਾਂ ਦੀ ਸਲਾਹ ਲਵਾਂਗੇ, ਠੀਕ ਨਹੀਂ। ਅਤੇ ਲਓ ਜੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਅੱਜ ਦੀ ਨਵੀਂ ਪ੍ਰਿੰਸ ਜਿਹੜੀ ਚੱਲ ਰਹੀ ਹੈ। ਇਹ ਇੱਥੇ ਪਈਆਂ ਜੀ ਦੋ ਪੇਟੀਆਂ, ਇਹ ਮਨਜੀਤ ਦੇ ਵਿਆਹ ਨੂੰ ਮਿਲੀ ਵੀ ਪੇਟੀ ਮਨਜੀਤ ਨੂੰ, ਇਹ ਆਪਣੀ ਮਾਤਾ ਦੀ ਹੈ। ਮਨਜੀਤ ਪਤਾ ਕਿਆ ਕਹੀ ਜਾਂਦੀ ਜੀ ਵਿਆਹ ਤੋਂ ਬਾਅਦ, ਸਾਲ ਕੇ ਬਾਅਦ, ਦੋ ਸਾਲ ਬਾਅਦ ਪ੍ਰਿੰਸ ਕਹਿੰਦੀ ਆ, ਹਾਂ ਕਹਿੰਦੀ ਆਹ ਅੱਜ ਵੀ ਕਹੇ ਤੇ ਆ, ਕਹਿੰਦੀ ਆਹ ਪੇਟੀ ਕੱਢੋ ਬਾਹਰ ਮੇਰੇ ਵਾਲੀ, ਇਹਨੂੰ ਵੇਚ ਦਿਓ।
ਉਹ ਮੈਂ ਤਾਂ ਕਹਿ ਰਹੀ ਹੈ ਆ ਦੂਈ ਨਵੀਂ ਹੈਗੀ ਹੈ ਮੇਰੇ ਤਾਂ ਵੀ ਚੱਲਦੀਆਂ ਹੈ, ਠੀਕ ਹੈ।
ਹਾਂ
ਉਹ ਉਹ ਪਹਿਲਾਂ ਧੱਕੇ ਤੇ ਭਰਿਆ ਹੋਇਆ ਹੀ ਹੈ ਕਮਰਾ, ਪੇਟੀਆਂ ਆਪਣੇ ਇੰਨੇ ਕੰਮ ਦੀਆਂ ਹੈ ਨਹੀਂ। ਆ ਹੈਗੀ ਹੈ ਬਥੇਰੀ ਬੜੀ ਹੈ, ਇਹ 'ਚ ਸਾਰਾ ਕੁਝ ਰੱਖ ਦੇਣਾ ਮੈਂ।
ਇਹ ਵੀ ਹੈ। ਹਾਂ ਅੱਛਾ।
ਹਾਂ, ਉਹਦੇ ਵਿੱਚ ਜਿਹੜਾ ਉਹਨੂੰ ਚੁਕਾ ਦੋ, ਉਹ ਟੈਂਕੀ ਕਣਕ ਵਾਲੀ ਹੈ ਜਿਹੜੀ, ਉਹਨੂੰ ਦੇਖਦੇ ਆਪਾਂ ਉਹ ਆਹ ਆ ਇੱਥੇ ਰੱਖ ਲੂੰਗੇ ਖੁੰਝੇ ਵਿੱਚ ਬਾਹਰ ਮੀਟਰ ਕੋਲ।
ਹੂੰ ਨਹੀਂ ਜੇ ਬਾਹਰ ਰੱਖ ਲਈ ਨਾ ਤਾਂ ਮੀਟਰ ਕੋਲ ਇਹਨੂੰ ਛੇਤੀ ਉਹ ਲੱਗ, ਵੈਸੇ ਬਾਹਰ ਹੀ ਹੁੰਦੀਆਂ ਟੈਂਕੀਆਂ ਹਵਾਦਾਰ 'ਚ। ਸਾਨੂੰ ਦੱਸਿਓ ਜੀ ਕਮੈਂਟ ਕਰਕੇ ਵੀ ਕਿਤੇ ਸੁਰਸਰੀ ਨਾ ਨਾ ਲੱਗ ਜੇ ਕਰੇ ਬਾਹਰ ਨਵੀਂ ਨਵੀਂ ਲੱਗ ਕੇ।
ਮੈਂ ਹੁਣ ਸਲਾਹ ਚੇਂਜ ਕਰੀ ਹੈ ਵੀ ਮੈਂ ਨਾ ਕੂਲਰ ਵੀ ਇੱਕ ਸਾਈਡ ਕਰ ਦੇਣੇ ਦੋਹੇ।
ਹਾਂ ਆਹ ਪੇਟੀ ਤਾਂ ਉਰੀ ਰਹਿ ਜਾਣੀ ਹੈ ਨਾ, ਮੈਂ ਕਹਿੰਦਾ ਐਤਕੀ ਇਹਦੀ ਜਗ੍ਹਾ ਹੀ ਚੇਂਜ ਕਰ ਦਿਓ, ਇਹਨੂੰ ਇੱਧਰ ਕਰ ਦਿਓ ਖੂੰਜੇ 'ਚ। ਕੂਲਰ ਗੈਲੇ ਤੇਰੀ ਨਹੀਂ, ਲੰਬਾਰੀ ਇੱਧਰ ਕਰੀ ਸਾਹਮਣੇ, ਚੂਹੀ ਚਾਹੀ ਨਹੀਂ ਵੜਦੀ ਫਿਰ ਸਾਹਮਣੇ ਤੇ।
ਹਾਂ, ਫਿਰ ਪਤਾ ਕ- ਦੋਏ ਲਿਆਣੀਆਂ ਫਿਰ ਉੱਧਰ ਤਾਂ ਖਾਲੀ ਹੋਣਾ ਥੋੜਾ ਜਿਹਾ।
ਇੱਕ ਲੰਬਾਰੀ ਇੱਧਰ ਲਿਆਣੀ ਜੀ ਅਸੀਂ ਜਿਹੜੀ। ਦੋਏ। ਆਹੋ, ਉਹ ਤਾਂ ਫਿਰ ਰੱਖਣੀ ਤਾਂ ਇੱਕ ਉੱਧਰ ਹੈ ਤੇਰੇ ਵਾਲੀ, ਤੇਰੇ ਕੱਪੜੇ ਉਮਾ ਜਿਹੜੇ ਤੁਹਾਡਾ ਔਖਾ ਬਾਈ, ਮੈਨੂੰ ਦੁਬਾਰਾ ਤੇ ਸੂਟ ਲੈਣੇ ਪੈ ਜਾਣੇ।
ਸਾਰਿਆਂ ਦੇ ਮਿਕਸ ਹੈ, ਤੇਰੇ ਵਾਲੀ ਮੇਰੇ ਵਾਲੀ ਨਹੀਂ ਹੈਗੀ।
ਮਿਕਸ ਮੇਰੀ ਤਾਂ ਸੁਣ ਲੈ, ਮੇਰੀ ਤਾਂ ਸੁਣ ਲੈ, ਮੈਂ ਗੱਲ ਕਰਦਾ ਵੀ ਇੱਕ ਲੰਬਾਰੀ ਇੱਧਰ ਸੈੱਟ ਕਰਨੀ ਪੇਪਰ ਲੱਗੇ ਤੋਂ ਬਾਅਦ, ਇੱਕ ਉੱਧਰ, ਕਿ ਦੋਏ ਇੱਧਰ ਕੱਢ ਦੇਣੀਆਂ।
ਹਾਂ ਹਾਂ, ਦੋਏ ਰਹਿ
ਰਹਿਣ ਦੇ, ਜਿੱਦਣ ਕਿਤੇ ਮਾੜੀ ਖੁੱਲੀ ਰਹਿ ਗਈ ਚੂਹੇ ਨੇ ਕਿਸੇ ਨੇ ਵੜ ਜਾਣਾ ਵਿੱਚ ਯਾਰ, ਹੋ ਜਾਂਦਾ ਕਈ ਵਾਰ, ਠੀਕ ਨਹੀਂ।
ਖੁੱਲੀ ਉਰੀ ਰਹਿ ਜੂਗੀ।
ਅੱਗੇ ਇੱਕ ਹੋਰ ਹੈ ਸਾਡਾ ਝਾਕਾ ਜਾਂ ਨਾ ਖੁੱਲਿਆ ਵਾ ਨਹੀਂ ਇੱਧਰ ਦਾ, ਐ ਨਹੀਂ ਖੁੱਲਿਆ ਵਾ, ਅਸੀਂ ਇੱਧਰ ਬਹੁਤ ਘੱਟ ਆਉਂਦੇ। ਹੁਣ ਇੱਧਰ ਆਏ ਕਰੂੰਗੇ ਉੱਠ ਕੇ, ਇੱਕ ਅਲਮਾਰੀ ਆਪਣੇ ਕਮਰੇ 'ਚ ਰੱਖ, ਜਿਹੜੀ ਕਿਤੇ ਮੀਂਹ ਕਣੀ 'ਚ ਠੰਡ 'ਚ ਅੰਦਰੇ ਰਾਤ ਨੂੰ ਕੋਈ ਕੰਬਲ ਕੱਢਣਾ ਕੁਛ ਉੱਥੇ ਤੇ ਚੱਕ ਹੋ ਜਾਂਦਾ। ਇੱਕ ਰੱਖ ਉੱਧਰ,
ਹਾਂ, ਉੱਥੇ ਰੱਖ ਹੋ ਜਾਣੀ ਪਰਲੀ ਸਾਈਡ, ਇੱਧਰਲੇ ਖੁੰਝੇ ਵਿੱਚ ਜਦ ਉਹ ਸਲੇਪ ਸਲੇਪ ਬੰਨ ਹੋ ਜਾਣੀ ਜਦ
ਹਾਂ ਆਪਣੇ ਬੈੱਡ ਦੇ ਨਾਲੇ ਰੱਖ ਲੈ। ਅੱਲੇ ਸਲੇਪਾਂ ਦਾ ਕਿਹਨੇ ਕਿਹਾ ਭੰਨਣੇ ਨੂੰ? ਲਓ ਜੀ, ਹੁਣ ਆਪਣੀ ਇੱਕ ਲੰਬਾਰੀ ਰੱਖਣੇ ਦੇ ਪਿੱਛੇ ਨਾ ਕੱਲ੍ਹ ਦੀ ਗੱਲ ਪਈ ਵੀ ਹੈ, ਸਲੇਪਾਂ ਤੋੜ ਦਿਓ, ਸਲੇਪਾਂ ਤੋੜ ਦਿਓ।
ਭੰਨਣੀ ਹੈ। ਸਲੇਪਾਂ ਤਾਂ ਮੈਂ ਤੋੜਨੀ ਹੈ।
ਫਿਰ ਸਮਾਨ ਕਿੱਥੇ ਐਡਜਸਟ ਹੋਊਗਾ?
ਸਮਾਨ ਜਿਹੜਾ ਉਹ ਲਿਆਉਣਾ ਨਾ ਅਸੀਂ ਮੇਜ਼ ਵਾਲਾ।
ਆਹ ਦੇਖ ਲੈ ਇੱਧਰ, ਇਹ ਸਮਾਨ ਨੂੰ ਕੋਈ ਕੁਛ ਹੈ ਨਹੀਂ, ਫਿਰ ਐਂ ਪੈਂਦਾ।
ਇਹ ਤਾਂ ਇਹ ਤਾਂ ਫਾਲਤੂ ਦਾ ਤੁਸੀਂ ਰੱਖਿਆ ਵਾ ਤਾਂ ਕਹਿੰਦਾ ਮੈਂ ਚੱਕ ਕੇ ਗਿਰਨਾ ਹੋਵੇ ਨਾ, ਹੁਣ ਗਿਰ ਦੇਵਾਂ ਬਾਹਰ ਮੈਂ।
ਚਲੋ ਅੱਜ ਫਿਰ ਦੇਖਦੇ ਹਾਂ ਫਿਰ ਕਿਆ ਕਿਆ ਕੱਢਣਾ।
ਹਾਂ, ਮੈਂ ਉਹੀ ਕਹਿ ਰਹੀ ਤੁਹਾਨੂੰ ਵੀ ਆਪਣਾ ਨਾ ਹੁਣ ਇਹਨੂੰ ਵੀ ਬਾਹਰ ਉੱਪਰ ਚੜਾਓ ਕੋਠੇ ਪਰ।
ਆਹ ਕੱਢਣੀ ਪਹਿਲਾਂ। ਆਹ ਮੰਜਾ ਜੀ ਫੋਲਡਿੰਗ ਵਾਲਾ ਲਿਆ ਤਾਂ ਇਹੀ ਟੁੱਟ ਗਿਆ ਜੀ। ਹੂੰ
ਆਪਣਾ ਜਿਹੜਾ ਤੁਹਾਡਾ ਮੇਨ ਸਮਾਨ ਹੈ ਉਹ ਵਿੱਚ ਰ- ਉਹਦੇ ਆਹ ਇੱਕ ਟਰੰਕ ਜਿਹਾ ਰੱਖ ਲਓ, ਉਹਦੇ ਉੱਪਰ ਚੜਾ ਦਿਓ ਟੈਂਕੀ ਪਰ।
ਹੂੰ ਹੂੰ ਟਰੰਕ।
ਹਾਂ, ਉਹਦੇ ਉੱਪਰ ਕੱਪੜਾ ਵਿਛਾ ਕੇ, ਠੀਕ ਹੈ।
ਹੂੰ ਹੂੰ
ਫਿਰ ਇਹਦੇ ਵਿੱਚ ਰੱਖ ਲਓ ਆਪਣਾ ਛੋਟਾ ਮੋਟਾ ਸਮਾਨ, ਬਾਕੀ ਆਪਣਾ ਉਹ ਕਰੋ ਪਹਿਲਾਂ।
ਹੂੰ ਜਣੋ ਪੇਟੀ ਤਾਂ ਫਿਰ ਇਹ ਖੂੰਜੇ 'ਚ ਰੱਖੂਗੇ ਵਾਲ ਪੇਪਰ ਲੱਗੇ ਤੋਂ, ਤੇ ਇੱਧਰ ਕੂਲਰ ਆ ਜੂਗੇ ਇਹਦੇ ਵਿੱਚ ਹਨਾ ਦੋਏ।
ਹਾਂ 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 ਹਾਂ।
ਆਹ ਉਰੀ ਪਈ ਰਹਿਣ ਦੇ ਜੇ ਟੈਂਕੀ, ਜਦ ਕੱਢਣੀ ਚੱਕ ਲੂੰਗੇ। ਤੇ ਇੱਧਰ ਲਾ ਲੈ ਸੈਂਟਰ 'ਚ ਕਰਕੇ ਜਿਹੜਾ ਝਾੜੂ ਵੀ ਵੱਜੀ ਜਾਵੇ ਇੱਕ ਲਵਾਰੀ, ਠੀਕ ਨਹੀਂ।
ਅਲਮਾਰੀ, ਹੂੰ, ਅਲਮਾਰੀ ਤਾਂ ਦੋ ਹੀ ਆ ਜਾਣੀ ਉਰੇ।
ਬਾਕੀ ਇੱਕ ਗੱਲ ਹੋਰ ਵੀ ਕਰੋ ਮਨਜੀਤ, ਅੱਗੇ ਅੱਗੇ ਤੁਸੀਂ ਵੀ ਮੇਰੀ ਉਹ ਭੈਣੋਂ ਕਮੈਂਟ ਕਰਕੇ ਦੱਸਿਓ ਵੀ ਅੱਗੇ ਅੱਗੇ ਆਪਣੀ ਕੋਈ ਵੀ ਹੁਣ ਐਲਬਮ ਬਣਾ ਫੋਟੋਆਂ ਕੋਈ ਇੱਕ ਇੱਕ ਨਾ ਵੱਡੀ ਫੋਟੋ ਬਣਾ ਕੇ ਆਪਾਂ ਨਾ ਆਪਣੀ ਵੀ ਲਾਣੀ ਹੈ ਗੈਲੇ ਆਪਣਾ ਬੱਚਾ ਕਰਨ।
ਉਹ ਹੁਣ ਮੈਂ ਨਾ ਮੈਂ ਤੁਹਾਨੂੰ ਦੱਸ ਦਿਆ, ਹੁਣ ਜਿੱਦਾਂ ਤਿਆਰ ਤਾਂ ਹੋਏ ਵੀ ਹੁੰਦੇ ਅਮਨਜੀਤ ਦੇ ਵਿਆਹ ਨੂੰ ਮੈਂ ਦੋ ਫੋਟੋ ਖਿਚਾਣੀ, ਚਾਹੇ ਉਹਦੀਆਂ ਬਣੇ ਪੰਜ ਹਜ਼ਾਰ ਦੀਆਂ।
ਹਾਂ ਉਹ ਹਾਂ ਵਿਆਹ ਦੇ ਵਿੱਚ ਹੁਣ ਆਪਾਂ ਨੇ ਖਿਚਾ ਕੇ ਨਾ ਬੱਲੇ ਲਾ ਦੂੰਗੀ ਪੈਸਾ ਹੈ ਹੈਗੇ
ਹਾਂ ਬਾਈ, ਸਾਡੇ ਅਸੀਂ ਸ਼ੁਰੂ ਤੇ ਕਦੇ ਬਣਾਈ ਹੋਈ ਨਹੀਂ, ਇੱਕ ਫੈਮਿਲੀ ਦੀ ਫੋਟੋ ਤਾਂ ਚਾਹੀਦੀ ਉਹ ਹੈ।
ਕੋਈ ਹੈ ਹੀ ਨਹੀਂ ਸਾਡੀ ਯਾਦਗਾਰ। ਹਾਂ ਚਾਹੀਦੀ ਬਿਲਕੁਲ, ਨਾਲੇ ਆਪਣੇ ਕੋਲ ਕੰਧਾਂ ਤਾਂ ਖਾਲੀ ਪਈਆਂ, ਉਧਰ ਟਾਈਮ ਪੀਸ ਇੱਕ ਲੱਗਿਆ ਵਾ, ਉੱਥੇ ਲਾ ਦਿਓ ਹਨਾ।
ਹੋਰ ਕਿਆ। ਹਾਂ,
ਤੇ ਪਹਿਲਾਂ ਤਾਂ ਮੰਜਾ ਤਾਂ ਬਾਹਰ ਹੀ ਕੱਢ ਦੇ, ਇਹ ਦੇ ਦੂੰਗੇ।
ਆਦਾ ਚਾਚੀ ਨੇ ਲਾ ਦੇਣਾ, ਪਜਾ ਦੇਣਾ ਉੱਧਰ।
ਹਾਂ ਦੇ ਦੂੰ, ਪਹੁੰਚਾ ਦੂੰਗੇ। ਤੇ ਲਓ ਜੀ ਪਿਆਜ਼ ਆਇਆ ਜੀ, ਕੱਲ੍ਹ ਮੈਂ ਲਿਆਇਆ ਸ਼ਾਮ ਨੂੰ ਨਵਾਂ ਨਵਾਂ ਪਿਆਜ਼ ਲੱਗ ਗਿਆ ਜੀ ਆਉਣ, ਪਰ ਇਹ ਭੂਖਾਂ ਨਿਕਲ ਰਹੀਆਂ, ਮੈਂ ਤਾਂ ਹੁਣ ਦੇਖਿਆ।
ਇੱਕ ਮਿੰਟ, ਇੱਕ ਚੀਜ਼ ਦਿਖਾਵਾਂ।
ਹੂੰ ਆ ਲਓ।
ਇਹ ਡੱਬੇ ਮੈਂ ਤਾਂ ਹੁੰਦੇ ਆ ਵੈਸੇ ਬੂਟ ਬਾਟ ਰੱਖਦੇ ਦੁਕਾਨਾਂ ਵਾਲੇ ਆ, ਸਾਡਾ ਜੱਸ ਖਾਨ ਬੋਲਾ ਰੱਖਦਾ
ਹੂੰ ਬੋਲਾਂ ਬੋਲਾਂ ਬਾਕੀ ਬਾਈ ਉਹ ਆ ਕਮਾਲ ਹੋ ਗਈ, ਇਹ ਛੋਟੀ ਵੀ ਰੱਖੀ ਵੀ ਹੈ। ਆਹ ਬੋਲ ਹੈ ਨਾ ਜੀ ਜਿਹੜੀ, ਜੇ ਆ ਬਾਹਰ ਪਈ ਰਹਿ ਜਾਵੇ ਇਹਨੂੰ ਜਾਨਵਰ ਚੱਕ ਲੈ ਜਾਂਦੇ ਕੌਂ, ਪਤਾ ਤੈਨੂੰ ਇਹ ਗੱਲ ਦਾ?
ਅੰਡਾ ਸਮਝ ਕੇ।
ਆਂਡਾ ਸਮਝ ਕੇ ਮੈਂ ਤਾਂ ਹੀ ਉਹਨੂੰ ਕਿਹਾ ਪਤਾ, ਪਰ ਹੈ ਕਿਹੜੀ ਹੈ ਇਹ ਬੋਲ।
ਦੇਖ ਲਓ,
ਤੇ ਮੈਂ ਵੀ ਤਾਂ ਮੈਂ ਖੋ ਜਾਂਦੀ ਆ ਜਦ ਇਹਨਾਂ ਨੇ ਮੰਗਣੀ ਆ ਫੇਰ ਔਖਾ ਹੋ ਜਾਂਦਾ।
ਫੇਰ ਨਹੀਂ ਮਿਲਣੀਆਂ ਬਾਈ। ਬੱਚਾ ਦੇਖੋ ਖੇਲਦਾ ਤਾਂ ਹੈ, ਕਦੇ ਛੁੱਟੀ ਹੁੰਦੀ। ਤੇ ਇਹ ਵੀ ਜਿਹੜਾ ਸਮਾਨ ਪਿਆ, ਇਹ ਅਸੀਂ ਬਾਣ ਧੋ ਕੇ ਰੱਖਿਆ ਬਾਈ, ਮੰਜੇ ਦਾ ਲਿਆਂਦਾ ਤਾਂ ਇੱਕ ਵਾਰ ਵਰਤ ਲਿਆ ਬਾਣ ਸਾਲ ਡੇਢ ਸਾਲ। ਹੁਣ ਸਾਨੂੰ ਮੰਜਾ ਬੁਣਨਾ ਨਹੀਂ ਆਉਂਦਾ, ਇੱਕ ਮੰਜਾ ਕਰਾ ਕੇ ਤਿਆਰ, ਉਹ ਬੁਣਨਾ ਅਸੀਂ ਠੰਡਾਂ 'ਚ ਜੀ। ਤੇ ਉਹਦਾ ਕੱਪੜਾ ਵੀ ਲੈ ਕੇ ਰੱਖਿਆ ਵਾ, ਮੰਜੇ ਦਾ ਕੱਪੜਾ ਲੈ ਕੇ ਰੱਖਿਆ ਵਾ, ਇਹਦੇ ਪਰ ਲੱਗਣਾ ਉਹਨੇ, ਉਹ ਉੱਪਰ ਨਹੀਂ ਲਾਣਾ।
ਆ ਤਾਂ ਨਹੀਂ ਫੋਨ ਨਹੀਂ ਮਿਲਦਾ ਨਾ।
ਨਾ ਨਾ। ਤੇ ਦੇਖੋ ਪੱਖਾ ਵੀ ਸਰਵਾ ਕੇ ਰੱਖ ਕੇ ਦੇ ਗਿਆ ਤਾਂ ਬਾਈ ਉਹ।
ਵੈਸੇ ਪਤਾ
ਸੱਚ ਇਹ ਪੱਖੇ ਦੇ ਪੈਸੇ ਮੈਂ ਜੀ ਦੇ ਤਾਂ ਨਹੀਂ ਅਜੇ ਆਪਾਂ ਨੇ, ਉੱਦਣ ਤੋਂ ਪਿੱਛੇ ਦੇ ਫੜਾ ਕੇ ਗਿਆ ਨਾ, ਦੇ ਵੀ ਨਹੀਂ ਇਹਦੇ।
ਮੈਨੂੰ ਨੀ। ਹਾਂ,
ਚਲੋ ਕੋਈ ਨਹੀਂ, ਆਪਾਂ ਐਂ ਕਰੂੰਗੇ ਹੁਣ ਆਪਾਂ ਨੇ ਉਹ ਲੱਗ ਜਾਵੇ ਪੇਪਰ, ਪੇਪਰ ਤੇ ਬਾਅਦ ਲਾਣਾ ਆਪਾਂ ਨੇ ਸੁੱਚ।
ਆ ਵਰਦੀ ਕਿੱਥੇ ਰੱਖੀ ਦੀ ਨਾ ਕਿ
ਮੈਂ ਮੇਤੇ ਰੱਖ ਹੋ ਗਈ ਮੇਰੀ ਵਰਦੀ ਧੋ, ਮੈਂ ਤਾਂ ਕੱਲ੍ਹ ਵੀ ਪੁੱਛ ਰਿਹਾ ਤਾਂ ਵੀ ਵਰਦੀ ਧੋਤੀ ਮੇਰੀ। ਅੱਛਾ, ਕੋਈ ਕਮੈਂਟ ਆਏ ਵੇ ਹੋਰ ਤੋਂ ਕੋਈ ਕਿਸੇ ਦਾ ਰਹਿੰਦਾ?
ਮੈਂ ਬਈ ਕੱਲ ਵਾਲੇ ਕਮੈਂਟ ਪੜ੍ਹੇ ਨਹੀਂ ਹੈ, ਮੈਂ ਝੂਠ ਨਹੀਂ ਕਹਾਂ, ਮੈਂ ਪੜ੍ਹੇ ਨਹੀਂ ਕੱਲ ਵਾਲੇ।
ਅੱਛਾ, ਇਹ ਵੀ ਗੱਲ ਹੈਗੀ ਹੈ, ਜਵਾਬ ਜ਼ਰੂਰ ਦੇ ਦਿਆ ਕਰੋ ਬਾਈ। ਮਨਜੀਤ ਤੂੰ ਗੌਰ ਕਰੇ ਕਰ, ਬਲੌਗ ਵੀ ਦੇਖਦੀ। ਇਹ ਦੇਖੋ ਆਪਾਂ ਨੇ ਹੁਣ ਟੂਟੀ ਵਾਲਾ ਕਰਿਆ ਤਾਂ ਜੀ ਉਹ ਸਿੱਧਾ, ਉਹਦੇ 'ਚੋਂ ਦੇਖੋ ਕਿੰਨਾ ਸਮਾਨ ਵੱਧ ਮੰਗਾ ਲੈਂਦੇ, ਮੋੜਨਾ ਤਾਂ ਇਹ ਵੀ ਰਹਿ ਗਿਆ, ਇਹ ਕੰਮ ਦਾ ਹੀ ਨਹੀਂ ਜੀ ਹੈ, ਇਹ ਮੋੜਨਾ ਤਾਂ ਇਹ ਰਹਿ ਗਿਆ ਜੀ। ਅਤੇ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਜੀ ਮੇਰੇ ਭੈਣੋ, ਇੱਥੇ ਤਾਂ ਨਾ ਬਹੁਤ ਸਮਾਨ ਪਿਆ ਤਾ ਇਹਦੇ ਨੀਚੇ ਨੂਚੇ ਕਿਆ ਹੋਰ। ਜਿਹੜਾ ਮੇਰਾ ਦੂਜਾ ਭਰਾ ਤਾ ਨਾ, ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਤਾ, ਸੁੱਚਾਂ ਕੰਡੈਸਰ ਜੇ ਤਾਰਾਂ ਜਿਹੜਾ ਉਹ ਪਿੰਡ 'ਚ ਆ ਦੇਖੋ ਉਰੇ ਵੀ ਉਹਨਾਂ ਦੋ ਤਿੰਨ ਸਮਾਨ ਰੱਖੇ ਵੇ, ਦੋ ਤਾਂ ਸਟੈਪਲੇਜਰ ਪਏ ਐ, ਇੱਕ ਅਸੀਂ ਲਾਇਆ ਵਾ ਤਾ, ਆ ਇੱਕ ਇਨਵੇਟਰ ਦਾ ਪਿਆ ਦੇਖ ਲਓ। ਅਤੇ ਉਹ ਇੱਦਾਂ ਹੀ ਕਰਦਾ ਰਹਿੰਦਾ ਤਾ। ਫਿਰ ਅੱਧਾ ਸਮਾਨ ਤਾਂ ਮੈਂ ਹੁਣ ਬਾਅਦ 'ਚ ਲਿਜਾ ਕੇ ਵੇਚਿਆ, ਜਿਹੜਾ ਕੋਈ ਕੰਮ ਦਾ ਹੀ ਨਹੀਂ ਤਾ ਜੀ, ਪੂਰਾ ਉਈਓ ਕਸੂਸਰਾ ਹੋਇਆ ਵਾ ਤਾ ਜੀ। ਪੇਟੀਆਂ ਉਹ ਥੱਲੇ 'ਤੇ ਹੁਣ ਖਾਲੀ ਹੈ ਜੀ, ਕਿਤੇ ਕਿਤੇ ਕੋਈ ਚੀਜ਼ ਪਈ ਉਹ ਵੀ ਵਰਤਦੇ ਹਾਂ ਅਸੀਂ, ਜਿੱਕਣਾ ਉਹ ਮਿੱਟੀ ਦੀ ਕੰਡੀਰੀ ਜੀ ਪਈ ਆ, ਉਹਦੇ ਪਰ ਆਪਾਂ ਉਹ ਰੱਖਦੇ ਸਾਗ ਬਣਾਏ ਤੋਂ ਬਾਅਦ। ਮਨਜੀਤ ਸੱਚ ਹਾਂ, ਉਹ ਮੈਨੂੰ ਐਂ ਲੱਗਦਾ ਵੀ ਮੈਨੂੰ ਗੈਸ ਵਾਲੇ ਨੇ ਕਦ ਆਉਣਾ ਤਾਂ ਆਪਾਂ ਨੇ ਪਰਸੋਂ ਬੁੱਕ ਕਰਾਇਆ ਤਾ
ਅੱਜ ਅੱਜ ਆਣਾ ਅੱਜ।
ਹੈਂ। ਅੱਛਾ, ਫਿਰ ਮੈਨੂੰ ਤਾਂ ਕੱਲ੍ਹ ਉਹਦਾ ਡੈਕ ਨੰਬਰ ਵੀ ਆ ਗਿਆ, ਤਾਂ ਕੱਲ੍ਹ ਹੋਰ ਇੱਕ ਕਮੈਂਟ ਆ ਗਿਆ ਵੀ ਅਨ ਰਿਸੀਵਡ, ਵੀ ਲਿਆ ਨਹੀਂ ਤੁਸੀਂ।
ਪਤਾ ਨਹੀਂ ਮੈਨੂੰ ਨਹੀਂ ਪਤਾ ਫਿਰ।
ਹੈਂ ਯਾਰ, ਆਹ ਵੀ ਚੱਕਰ ਹੈ।
ਪਰਸੋਂ ਦਾ ਬੁੱਕ ਕਰਾਇਆ ਤਾਂ ਖਣੀ ਚੌਥੇ
ਚੌਥਾ ਕਰਾਇਆ ਤਾਂ, ਮੰਗਲਵਾਰ ਨੂੰ ਕਰਾਇਆ ਤਾਂ, ਸੋਮਵਾਰ ਨੂੰ ਆਉਂਦੀ ਹੈ ਨਾ, ਨਾ ਬੁੱਧਵਾਰ ਆਉਂਦੀ ਨਾ ਟਰਾਲੀ।
ਮੰਗਲਵਾਰ ਨੂੰ ਆਈ ਸੀ ਟਰਾਲੀ, ਉਸੇ ਦਿਨ ਕਰਾਇਆ ਤਾ।
ਹਾਂ ਆਪਾਂ ਨੇ ਹਾਂ ਉੱਦਣ ਦਾ ਮਿਲਿਆ ਨਹੀਂ, ਮੈਂ ਤਾਂ ਨਹੀਂ ਤੇ ਵਿੱਚ ਗੇਰੇ ਇਹ ਥੱਲੇ ਪਹਿਲਾਂ ਪੁਰਾਣੇ ਪਿਆਜ਼ ਕੱਢਦੇ ਬਾਹਰ, ਉਹ ਵਰਤ ਤਾਂ ਹੋ ਜਾਂਦਾ ਫਿਰ ਵਿੱਚ, ਮੈਂ ਤਾਂ ਹੀ ਨਵੇਂ ਗੇਰੇ ਨਹੀਂ, ਤਾਂ ਨਹੀਂ ਗੇਰੇ ਤੇ ਵੀ ਫਿਰ ਉਹ ਵਿੱਚੇ ਰਹਿ ਜਾਣੇ, ਉਹ ਦੂਏ ਤਾਂ ਨਵੇਂ ਚੱਕ ਚੱਕ ਵਰਤੀ ਜਾਣੇ।
ਕੱਟਤੇ ਮੈਂ ਉੱਪਰ ਕਰ। ਮੈਂ ਹੁਣ ਤਾਂ ਉਹ ਹੈ, ਇਹਨਾਂ ਨੂੰ ਵੀ ਬਾਹਰ ਰੱਖੂੰਗੀ।
ਕੱਢਤੇ ਉਹ ਸਾਰੇ ਪਿਆਜ਼ ਵਿੱਚ ਤੇ ਕੱਢਦੇ ਉਹਨਾਂ ਨੂੰ, ਇਹਨਾਂ ਚੋਂ ਵੀ ਕੋਈ ਉਹ ਹੈ ਨਾ ਗਲਿਆ ਗੁਲਿਆ ਜਿਹਾ ਕੱਢਦੀ, ਇਹ ਨਵਾਂ ਪਿਆਜ਼ ਹੈ।
ਹਾਂ।
ਪ੍ਰਿੰਸ ਫਿਰ ਤੜਕਾ ਕਰ ਲੱਗਣਾ।
ਬਸ ਲੱਗੇ ਲਾ।
ਚਲੋ ਫਿਰ ਲਓ ਜੀ, ਇੱਕ ਤੁਹਾਨੂੰ ਹੋਰ ਦੱਸ ਦਈਏ, ਮੈਂ ਲਿਆਇਆ ਜਸ ਕਰਨ ਵਾਸਤੇ ਅਮਰੂਦ। ਇਹ ਦੇਖੋ ਕਿੱਲੋ ਕਿੱਲੋ ਦੇ ਅਮਰੂਦ ਆਨੇ, ਇਹ ਕੋਈ ਪਰਾਂ ਦਾ ਹੀ ਹੈ, ਬਾਹਰ ਦਾ ਹੀ। ਅਤੇ ਪਹਿਲਾਂ ਲਿਆਇਆ ਤਾਂ ਉਹ ਚੈੱਕ ਕਰਕੇ ਲਿਆਏ ਤੀ ਮਿੱਠਾ ਦਾ, ਇਹ ਥੋੜ੍ਹਾ ਇੱਕ ਫਿੱਕਾ ਹੈ। ਅਤੇ ਕੀਨੂੰ ਵੀ ਲੱਗ ਗਏ ਜੀ ਆਉਣ, ਅਬੋਹਰ ਤੋਂ ਕੀਨੂੰ ਕੀਨੂੰ ਵੀ ਲੱਗ ਗਏ ਜੀ ਆਉਣ। ਹੈ ਟੈਗ ਵੀ ਲਾਇਆ ਵਾ ਉੱਪਰ।
ਕਿਆ ਲਿਖਿਆ ਵਾ? Fresh fruit. ਬਾਕੀ ਜੀ ਇੱਕ ਹੋਰ ਤੁਹਾਨੂੰ ਦੱਸ ਦਿੰਦਾ, ਡੱਬੇ ਦੋ ਤਿੰਨ ਪਏ ਆ ਜੀ। ਮਨਜੀਤ ਕੱਲ੍ਹ ਕਹਿੰਦੀ ਇੱਕ ਡੱਬਾ ਦੁਕਾਨ ਪਰ ਲੈ ਜਾ, ਮੈਂ ਇੱਕ ਦੁਕਾਨ ਪਰ ਵੀ ਲੈ ਗਿਆ ਜੀ। ਫੇਰ ਕੱਲ੍ਹ ਅਸੀਂ ਯਾਦ ਕਰਿਆ, ਮੈਂ ਨਹੀਂ ਰੱਖ ਲੈ, ਪ੍ਰਿੰਸ ਕਹਿੰਦਾ ਮੈਂ ਚੱਕ ਦੂੰਗਾ ਕੰਮ, ਕਹਿੰਦਾ ਵੀ ਇਹ ਮਠਿਆਈ ਦਾ ਸ਼ਿਕਾਰੀ ਹੈ, ਸ਼ੌਕੀਨ ਹੈ ਪ੍ਰਿੰਸ, ਹੈ ਨਾ ਬਾਈ। ਜਿਹੜਾ ਖਾਂਦਾ ਉਹ ਖਾਈ ਜਾਂਦੇ। ਮੈਂ ਵਿੱਚ ਨੂੰ ਮਿਸਟੇਕ ਕਰ ਗਿਆ, ਨਾ ਤਾਂ ਮੈਂ ਡਾਕਟਰ ਨੇ ਕਿਹਾ ਤਾ ਵੀ ਪਕੌੜੇ ਖਾਈ, ਤਲੀ ਵੀ ਚੀਜ਼ ਉਹ ਖਾਧੀ, ਨਾ ਮੈਂ ਮਠਿਆਈ ਖਾਂਦਾ ਮਿੱਠਾ, ਇਹ ਚੱਕਰ ਪੈ ਗਿਆ। ਚਲੋ ਠੀਕ ਹੈ ਜੀ, ਬਾਅਦ 'ਚ ਮਿਲਦੇ ਜੀ।
ਉਹ ਯਾਰ ਨਹੀਂ ਮੈਂ ਤਾਂ
ਮੈਂ ਕਿਹੋ ਜਿਹਾ ਕੱਪੜਾ ਹੁੰਦਾ ਤਾ ਜੀ, ਕਿਆ ਹੁੰਦਾ ਤਾ। ਆਹ ਦੇਖੋ ਜੀ, ਮਨਜੀਤ ਦਾ ਚੂੜਾ ਸਾਂਭਿਆ ਵਾ ਪਿਆ। ਇਹ ਪਲੇਟਾਂ ਪਈਆਂ ਜੀ, ਆਹ ਦੇਖੋ ਜਿਹੜੀਆਂ ਉਹ ਕੱਟੇ ਆਪਣਾ, ਮੈਂ ਕਹਿੰਦਾ ਉਹ ਕਾਹਦੇ ਲਈ ਵਰਤਦੇ ਇਹਨੂੰ, ਰਿਬਨ ਰੂਬਨ ਕੱਟਦੇ ਆ ਪਿੰਦੂ ਨੇ।
ਆਹ ਪਿੰਦੂ ਨਹੀਂ ਕੱਟੇ ਹੋਏ।
ਅਤੇ ਉਸ ਤੋਂ ਬਾਅਦ ਜੀ ਇਹ ਆਹ ਗੜਬੀ ਪਈ ਹੈ ਜੀ, ਹੈ ਨਾ। ਦੇਖ ਲਓ ਜੀ ਕਿੰਨੀ ਸਾਰਾ ਕੁਛ ਸਾਂਭਿਆ ਵਾ ਮਨਜੀਤ ਨੇ, ਇਹੋ ਜਿਹੀ ਗੱਲ ਨਹੀਂ ਜੀ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਹ ਮੇਰੇ ਵਿਆਹ ਵਾਲੀ ਛਟੀ ਪਈ ਹੈ ਜੀ, ਯਾਦਾਂ ਤਾਜ਼ੀਆਂ ਹੈ ਜੀ। ਇਹ ਤੇ ਜਿਹੜੀ ਹੱਥ 'ਚ ਰੱਖਦੇ ਆ, ਕੋਈ ਕਿਰਪਾਨ ਲੈ ਲੈਂਦੇ ਅੱਜ ਕੱਲ੍ਹ, ਕੋਈ ਇਹ ਚੱਲਦੀ ਦੀ ਪਹਿਲਾਂ ਛਟੀਆਂ ਉਸ ਟਾਈਮ 'ਚ, ਥੋੜ੍ਹੀ ਛੋਟੀ ਜਿਹੀ ਕਸੌਟੀ ਜਾਂ ਤਾਂ ਰੱਖੇ ਕਰਦੇ ਆ, ਕਹਿੰਦੇ ਵੀ ਇੱਕਣਾ ਪ੍ਰਾਹੁਣਾ ਗਿਆ ਵਾ ਨਾ ਉੱਧਰ, ਕੋਈ ਐਕਣਾ ਤੰਗ ਤੁੰਗ ਕਰਿਆ ਫਿਰ, ਹਨੀ ਹੈਂ ਬਾਈ। ਅਤੇ ਇਹ ਹੈ ਜੀ ਆਪਣੀ ਮਾਤਾ ਦੀਆਂ ਪਹਿਲਾਂ ਦਰੀਆਂ, ਇਹਦੇ ਘੁੱਗੀਆਂ ਘਾਗੀਆਂ ਹੈ ਜੀ, ਦਿਖਾ ਦੇ ਮਾੜੀ ਖੋਲ ਕੇ। ਆਹ ਦੇਖੋ ਇੱਕ ਦਰੀ ਦੋ ਚਾਰ ਕੇ ਰਹੀ ਵੀ ਆ ਵੈਸੇ, ਹੁਣ ਤਾਂ ਪਤਾ ਕਿੰਨੀਆਂ ਹੁੰਦੀ ਤੀਆਂ ਪਹਿਲਾਂ, ਬਾਰਾਂ ਬਾਰਾਂ। ਅਤੇ ਕੰਸਾਂ ਦੇ ਕੱਪੜੇ ਮਨਜੀਤ ਦੇਖੇ ਤਾਂ ਕੰਸਾਂ ਦੇ ਆਪਣਾ ਵਿਛਾਏ ਵੀ ਤੇ ਇਹ ਆਪ ਕੱਢੇ ਕਰਦੇ ਤੇ ਜਿਹਦਾ ਵਿਆਹ ਹੈ ਨਾ ਜੀ, ਜਿੱਕਣਾ ਹੁਣ ਸਾਡੀ ਮਾਤਾ ਦਾ ਵਿਆਹ ਤਾਂ ਉਹ ਤੋਂ ਪਹਿਲਾਂ ਉਹਨਾਂ ਆਪ ਕੱਢਣਾ, ਸਾਲ ਪਹਿਲਾਂ ਵੀ ਸਮਾਨ ਤਿਆਰ ਕਰ ਲਓ ਜਿਹੜਾ ਜਿਹੜਾ ਲੈ ਕੇ ਜਾਣਾ। ਦੇਖੋ ਇਹ ਬੁਣੇ ਕਰਦੇ ਦਰੀਆਂ ਵਿੱਚ, ਦੇਖੋ ਕਿੰਨੀਆਂ ਸੋਹਣੀਆਂ ਘੁੱਗੀਆਂ। ਮੇਰੀ ਉਹ ਭੈਣੋ, ਆਹ ਅੱਜ ਦਾ ਬਲੌਗ ਤੁਹਾਡੇ ਲਈ ਬਹੁਤ ਵਧੀਆ ਬਣਨਾ ਹੈ, ਕਮੈਂਟ ਕਰਕੇ ਦੱਸਿਓ ਵੀ ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਇਹਨਾਂ 'ਚੋਂ ਵੀ। ਆਹ ਦੇਖੋ ਜੀ, ਇਹ ਚਾਦਰ ਹੁੰਦੀ ਦੀਆਂ ਐਂ ਕੱਢੇ ਕਾ ਚਾਦਰਾਂ ਪਰ ਜਿੰਨੀ ਵੀ ਝੋਲੇ ਵੀ ਤੇ ਬਹੁਤ ਕੁਛ ਤਾਂ, ਬਾਰਾਂ ਬਾਰਾਂ ਦਰੀਆਂ।
ਵੀ ਤਾਂ ਬੁਣਦੇ ਤੇ ਇਹ ਹਨਾ।
ਹੁਣ ਤੈਨੂੰ ਪਤਾ ਟਾਈਮ ਕਿੰਨਾ, ਆਹ ਪੇਟੀ ਭਰਾ ਜਾਣੀ, ਪਰ ਹੈ ਵਾਈਟ, ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਵੀ।
ਉਹ ਪੇਟੀ ਭਰਾ ਜਾਣੀ ਹੈ ਨਾ। ਕੋਈ ਨਾ,
ਆ ਜਾਣੀ, ਚੱਲ ਆ ਜਾਣੀ, ਕੱਢ ਲੈ ਇਹਨੂੰ ਬਾਹਰ, ਕੱਢ ਲੈ ਬਾਹਰ, ਉੱਪਰ ਦੇ ਦੀ ਇਹਨੂੰ।
ਇਹਨੂੰ ਕੱਢ ਦੇ ਬਾਹਰ।
ਦਰੀ।
ਆਹੀ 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 ਖੋਲ ਕੇ ਦੇਖ ਇਹਨੂੰ, ਘੁੱਗੀਆਂ ਮੋਰਨੀਆਂ ਦੇਖ। ਇੱਕ ਇਹੋ ਜਿਹੀ ਦੋ ਦਰੀਆਂ ਸਾਡੇ ਕੋਲ ਇਹ ਸੈੱਟ ਹੁੰਦੇ ਤੇ ਦੋ ਦੋਆਂ ਦੇ, ਇਹਦੇ ਗੈਲ ਦਾ ਵੀ ਇੱਕ ਸੇਮ ਸੈੱਟ ਤਾਂ, ਇੱਕ ਦੇ ਉੱਪਰ ਗੋਭੀ ਦੇ ਫੁੱਲ ਜੇ ਬਣਾਏ ਵੇ ਤੇ ਐਂ ਬਹੁਤ ਸੋਹਣੇ, ਦੇਖ ਲਓ। ਇਹ ਉਹ ਪਰਲੀ ਵਿਛੋਈ ਵਿਛਾਉਣੇ।
ਇਹ ਡੰਡਾ ਕਿਹਦਾ?
ਇਹ ਡੰਡਾ, ਇਹ ਡੰਡਾ ਭਾਈ ਸਾਨੂੰ ਦੇ ਕੇ ਭੇਜਿਆ ਤਾਂ ਵਿਆਹ ਪਰ, ਮੁੰਡੇ ਕੋਲ ਹੁੰਦਾ, ਲਾੜੇ ਕੋਲ ਇਹ ਵੀ ਕੋਈ ਤੰਗ ਕਰੇ।
ਤੇ ਛੋਟਾ ਨਹੀਂ ਖੜਕਾਤੇ ਕਿਸੇ ਮੈਂ ਛੋਟਾ ਹੋ ਗਿਆ ਨਾ।
ਐਡਾ ਹੀ ਹੁੰਦਾ, ਐਡਾ ਹੀ ਹੁੰਦਾ, ਐਡਾ ਹੀ।
ਤੇ ਮੈਂ ਕਿਹਾ ਖੜਕਾਤੇ ਕਿਸੇ ਮੈਂ।
ਨਾ ਨਾ ਤੇ ਆਹ ਪ- ਪਲੇਟ ਹੈ, ਇਹਦੇ 'ਚ ਕੋਈ ਹੋਰ ਵੀ ਪੁਰਾਣੀ ਚੀਜ਼ ਨਿਕਲ ਸਕਦੀ ਹੈ ਕੱਪੜੇ ਦੇ ਥੱਲੇ। ਦੇਖੀ ਕੈਸਟਾਂ ਪਈਆਂ ਮੇਰੇ ਵਿਆਹ ਦੀਆਂ ਛੋਟੀਆਂ।
ਨਹੀਂ, ਹੋਰ ਨਹੀਂ ਹੈਗੀ ਕੋਈ।
ਇਹ ਹੈ ਜੀ ਮੇਰੇ ਵਿਆਹ ਦੀਆਂ ਕੈਸਟਾਂ ਛੋਟੀਆਂ, ਜੇ ਕਦੇ ਉਹ ਕਢਾਉਣੀਆਂ ਹੈ। ਬੜੀਆਂ ਤਾਂ ਉਹ ਬਣਾਈ ਵੀ ਡੀ ਵੀ ਡੀ ਦੀਆਂ ਜੀ, ਇਹ ਛੋਟੀਆਂ ਮੇਰੇ ਵਿਆਹ ਦੀਆਂ ਤਿੰਨੇ। ਜੇ ਕਾਪੀ ਮਤਲਬ ਦੁਬਾਰਾ ਕਢਾਉਣੀਆਂ, ਇਹਨਾਂ ਨੂੰ ਦੇ ਦੇ, ਬੜੀਆਂ ਬਣਵਾ ਲੈ।
ਅੱਛਾ, ਵਿਆਹ ਦੀ ਹੈ।
ਹਾਂ, ਤਿੰਨ। ਤੇ ਅਸੀਂ ਬਣਾ ਲਈ ਤੀਆਂ ਸੀ ਡੀ ਵੀ ਡੀ ਦੀਆਂ ਸੀਡੀਆਂ।
ਸੋਨੇ ਦਾ ਕੜਾ ਨਿਕਲ ਗਿਆ।
ਆ ਸੋਨੇ ਦਾ ਕੜਾ ਨਿਕਲਿਆ ਜੀ ਲਓ ਵੀ। ਹਾਂ, ਮੇਰੇ ਭਰਾ ਦਾ ਹੈ ਜੀ, ਉਹਨਾਂ ਰੱਖਿਆ ਵਾ ਨਾ।
ਸੋਨੇ ਦਾ?
ਹਾਂ, ਉਹ ਹੈ ਆਰਟੀਫਿਸ਼ਲ ਹੈ ਨਾ, ਜਵੈਲਰ ਲਿਖਿਆ ਵਾ, ਗੁੱਡੂ ਦੀ ਹੱਟੀ।
ਸੋਨੇ ਦਾ ਥੋੜਾ ਨਾ ਹੈ।
ਮਨਜੀਤ, ਸੋਨੇ ਦਾ ਗੁੱਡੂ ਦੀ ਹੱਟੀ ਚੋਂ ਕੱਢਿਆ ਤੈਂ?
ਨਹੀਂ, ਉਹ ਨਹੀਂ, ਆ ਤਾਂ ਇਹਦੇ ਵਿੱਚ ਤਾਂ ਹੈ ਹੀ।
ਮੰਨ ਲੈ ਫਿਰ, ਚੈੱਕ ਕਰਾ ਲਈ ਲੈ। ਆਹ ਦੱਸ। ਅੱਛਾ, ਇਹ ਮੈਂ ਦੇਖਤਾ ਕਿਆ ਏ, ਕੁਛ ਹੋ ਸਕਦਾ।
ਹਾਂ, ਪ੍ਰੀਤ ਜਵੈਲਰ ਆ।
ਆ ਗੁੱਥਲੀ ਆ ਤੈਨੂੰ ਪੁ- ਉਹ ਗੁ- ਪਾਈ ਦੀ ਪੁੜੀ ਹੈ।
ਲੈ, ਫੋਟੋਆਂ ਨਿਕਲੀਆਂ ਤੇਰੀ।
ਕਿਹਦੀਆਂ ਇਹ ਸਾਰੀਆਂ ਦਿਖਾਈ, ਦੋਵੇਂ ਭਰਾਵਾਂ ਦੀਆਂ ਮੁੱਲਾ ਦਾ। ਤੁਹਾਨੂੰ ਫੋਟੋਆਂ ਦਿਖਾਈਏ ਜੀ, ਮੋਨੇ ਹੁੰਦੇ ਤੇ ਅਸੀਂ ਜਦ ਦੀਆਂ। ਆਹ ਦੇਖੋ ਜੀ, ਹਾਂ ਮੈਂ ਬੈਠਿਆ ਸਾਈਡ ਤੇ, ਆ ਮੇਰਾ ਭਰਾ ਹੈ ਜੀ। ਤੇ ਇਹ ਦੇਖੋ ਜੀ, ਇੰਨਾ ਹਲਕਾ ਜਿਹਾ ਹੁੰਦਾ ਤਾ। ਇਸ ਤੋਂ ਬਾਅਦ ਫਿਰ ਮੈਂ ਕੰਮ ਲੱਗ ਗਿਆ ਤਾ ਜੀ ਸਿੱਖਣਾ, ਫਿਰ ਮੈਂ ਦਾੜ੍ਹੀ ਰੱਖ ਲਈ ਤੀ ਜੀ।
ਜੇ ਤਾਂ ਇਹ ਸੋਨੇ ਦਾ ਹੁੰਦਾ ਫਿਰ ਤਾਂ ਇਹਦਾ ਤਾਂ ਆਹ ਚੀਜ਼ ਨਹੀਂ ਖਰਾਬ ਹੋਣੀ ਸੀ।
ਲੈ ਰੱਖ ਲੈ। ਹਾਂ, ਹੋ ਜਾਂਦਾ ਸੋਨਾ ਵੀ ਇੱਕਣਾ ਢੈਲਾ ਜਿਹਾ। ਚੱਲ ਕੋਈ ਨਹੀਂ, ਦੇਖ ਲੈਂਗੇ। ਹਲਕਾ ਏ ਨਾ, ਹਲਕਾ ਏ, ਚੈੱਕ ਕਰਾ ਲਈ, ਜਮਾ ਹਲਕਾ ਏ।
ਹਾਂ, ਚੈੱਕ ਕਰਾ ਕੇ।
ਕਿੰਦਾ ਪਾਏ ਕਰਦਾ ਤਾ ਇਹਨੂੰ ਵਿਆਹ ਸ਼ਾਦੀ ਪਰ।
ਐਵੇਂ ਤਾਂ ਖਰਾਬ ਹੀ ਹੋਣੀ, ਵਰਤ ਲੈਂਦੇ ਇਹਨੂੰ ਪਲੇਟ ਨੂੰ।
ਆਹੋ, ਕਰ ਲੈ ਕਿਸ ਤਰ੍ਹਾਂ ਕਰਨਾ। ਗੜਬੀ ਵੀ ਕੱਢਣੀ, ਕੱਢ ਲੈ।
ਇਹ ਤਾਂ ਉਖੜਨੀ ਹੋਈ ਨਹੀਂ।
ਉਖੜ ਜਾਣੀ ਜਿਹੜੀ ਵੀ ਹੋਵੇ। ਲਿਆਓ ਜੀ ਫਿਰ ਹੁਣ ਆਹ ਕੱਢੀਏ, ਆ ਚੱਕ ਕੇ ਨਾ ਉੱਪਰ ਤੇ ਸਮਾਨ ਜਾ ਇਹਨੂੰ ਕਰੀਏ। ਉਹ ਪੰਜ ਕਿੱਲੋ ਵਾਲਾ ਅ, ਸੇਰ ਤਾਂ ਇੱਥੇ ਹੀ ਰਹਿਣ ਦੇਣਾ। ਸੇਰ ਕਹਿੰਦੇ ਪੰਜ ਸੇਰ। ਲਿਆ ਮਨਜੀਤ, ਮੈਂ ਤਾਰਾਂ ਸਮਾਨ ਇੱਧਰ ਦਾ।
ਹਾਂ, ਮੈਂ ਉਹ ਕੰਬਲ ਲਿਆਣਾ ਚੱਕ ਕੇ ਉਹਦਾ।
ਬਹੁਤ ਖਲਾਰਾ ਜਿਹਾ ਪਾਤੇ ਜੀ ਮਨਜੀਤ ਨੇ। ਉਹ ਤਾਂ ਰੱਖ ਵਿੱਚ ਫਿਰ, ਆਹ ਰੱਖਣੀ ਕਿ ਕੱਢਣੀ?
ਤੇ ਹਾਂ, ਰੱਖਣੀ ਹੈ ਤਾਂ।
ਹਾਂ, ਰੱਖ ਵੀ ਵਿੱਚ ਤਹਿ ਲਾ ਕੇ। ਚੱਲ ਲਓ ਜੀ, ਹੁਣ ਅਸੀਂ ਇੱਧਰ ਕਰ ਦਈਏ, ਜੇ ਕੋਈ ਸਮਾਨ ਕੱਪੜਾ ਹੋਇਆ ਦੂਈ ਵੀ ਖੋਲੀਏ ਹੁਣ। ਲਓ ਜੀ, ਗੱਲ ਇਸ ਤਰ੍ਹਾਂ ਹੈ ਵੀ ਚਾਰ ਵੱਜ ਗਏ, ਵੀ ਅਸੀਂ ਸੋਚਿਆ ਵੀ ਹੁਣ ਸਾਰਾ ਕੁਝ ਵੇਟਿੰਗ ਬੂਟਿੰਗ ਤਾਂ ਕਰ ਰਹੇ ਹਾਂ ਨਾ ਮਨਜੀਤ, ਕਿਉਂ ਨਾ ਚਾਹ ਬਣਾ ਲਈਏ। ਪ੍ਰਿੰਸ ਕਹਿੰਦਾ ਮੈਂ ਚਾਹ ਬਣਾ ਲੈਂਦਾ। ਹੋਰ ਬਈ ਪ੍ਰਿੰਸ, ਚਾਹ ਲੱਗਿਆ ਬਣਾਉਣ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਕਰਿਓ ਕਬੂਲ।
ਚਾਹ ਲੱਗੇ ਬਣਾਉਣ। ਇਹਦੇ ਇਹ ਕਹਿ ਰਹੀ ਸੀ ਕਿਆ ਨਾਮ ਉਹ ਆ ਰਹੇ ਬਾਹਰ ਪੇਪਰ, ਉਹ ਜਿੰਨਾਂ ਦੀ ਫਲਾਈਟ ਲੈਂਡ ਨਹੀਂ ਹੋਈ ਹੈਗੀ ਮੋਹਾਲੀ ਮਾ।
ਬਾਲ ਪੇਪਰ ਵਾਲੇ ਹੈ ਨਾ। ਹਾਂ,
ਪਤਾ ਨਹੀਂ ਕਿਤੇ ਅਮਰੀਕਾ ਅਮਰੂਕਾ ਦੇ ਆ ਰਹੇ ਹੋਣੇ।
ਮਨਜੀਤ ਕਹਿੰਦਾ ਕਹਿੰਦਾ ਸਵੇਰ ਦੇ ਵੇਟ ਲੱਗੇ ਵੇ ਕਰਨ, ਕਹਿੰਦਾ ਬਾਲ ਪੇਪਰ ਵਾਲਿਆਂ ਨੇ ਆਉਣਾ ਹੈ, ਕਹਿੰਦਾ ਕਿਤੇ ਬੰਬੇ ਬੁੰਬੇ ਤੇ ਤਾਂ ਨਹੀਂ ਬੁਲਾਏ ਵੇ।
ਬਸ ਤਾਂ ਚਾਹ ਵੀ ਉਹਨਾਂ ਵਾਸਤੇ ਚਾਰ ਵਾਰ ਧਰ ਲਈ।
ਚਾਰ ਵਾਰ ਧਾਰ ਲਈ, ਆਪੇ ਬਣਾ ਲੈਂਦੇ, ਆਪੇ ਪੀ ਲੈਂਦੇ ਆ।
ਹੋਰ ਕਿਆ ਕਿਆ ਪਾਇਆ ਚਾਹ 'ਚ?
ਬਾਤ ਦਾ ਦਾ ਪਾਇਆ, ਮੈਂ ਕਿਹਾ ਥੋੜਾ ਜਿਹਾ ਗਲਾ ਗੁਲਾ ਖਰਾਬ ਆ, ਬਿਮਾਰ ਦੇ ਠੀਕ ਹੋਊਗਾ।
ਹਾਂ, ਠੀਕ ਕਰੂਗਾ ਹੈ ਫਿਰ।
ਹਾਂ।
ਅੱਛਾ, ਡਿੰਪਲ ਦਾ ਕਿਸ ਤਰ੍ਹਾਂ, ਡਿੰਪਲ ਨੂੰ ਲੈਣ ਗਏ ਵੀ ਅੱਜ ਹੈ?
ਹਾਂਜੀ ਹਾਂਜੀ।
ਅੱਛਾ, ਪਹੁੰਚ ਗਏ?
ਪਹੁੰਚ ਗਏ ਹੋਣੇ ਆ।
ਕੌਣ ਕੌਣ ਗਏ?
ਮੰਮੀ, ਡੈਡੀ, ਨੇਤਰ ਵੀਰ ਜੀ।
ਅੱਛਾ, ਤਿੰਨੇ ਜਣੇ?
ਹਾਂਜੀ।
ਗੈਲ ਭਾਬੀ ਨਹੀਂ ਗਈ?
ਪਤਾ ਨਹੀਂ, ਨੇਤਰ ਵੀਰ, ਮੰਮੀ ਡੈਡੀ ਦਾ ਤਾਂ ਪਤਾ ਹੈ, ਬਾਕੀ ਭਾਬੀ ਦਾ ਨਹੀਂ ਪਤਾ।
ਹੂੰ ਅੱਛਾ, ਤੇ ਉੱਧਰ ਕਾਕੂ ਉਹ ਪਹੁੰਚ ਗਿਆ ਪਹਾੜ?
ਕਾਕੂ, ਹਾਂ, ਕਾਕੂ ਪਾ ਰਿਹਾ ਉੱਪਰ ਉਹੀ ਪਹਾੜ ਵਾਲੀ ਵੀਡੀਓ ਦੇਖੀ ਹੋਣੀ।
ਕਿਆ? ਅੱਛਾ,
ਮਿਲੋ ਸਾਡੀ ਮਿਲੋ ਸਾਡੀ ਗੌਰੀ ਨਾਲ।
ਹੈਲੋ ਗਾਇਸ, ਗੋਰੀ ਨਾਲ। ਇਹ ਵੇਖੋ ਜੀ, ਸਾਡਾ ਇਹ ਖੱਟੇ ਖੱਟੇ ਹੈ।
ਹਾਂ, ਹਾਂਜੀ, ਹੁਣ ਅਚਾਰ ਵਾਸਤੇ ਹੈਗੀ ਰੈਡੀ ਇਹ।
ਹਾਂ, ਉਹ ਤੇ ਪਹਿਲਾਂ ਕਹਿੰਦਾ ਆ ਕਰਤੀ, ਕਹਿੰਦਾ ਸਾਫ ਸਫਾਈ, ਵੇਖੋ ਜੀ ਸੁੱਕਾ ਵੀ ਕਰਤੇ ਹੈਗੇ ਤਾਂ ਪੂਰੀ ਕੰਮ ਚੱਲ ਰਿਹਾ।
ਹਾਂਜੀ। ਹਾਂਜੀ ਇਹ ਹਾਂਜੀ, ਪੂ ਦੂਆ ਗੋਪੀ ਬਣ ਗਿਆ।
ਦੂਆ ਗੋਪੀ ਬਣ ਗਿਆ। ਮਜੀਤ ਆ ਜਾ, ਤੂੰ ਵੀ ਦੱਸ ਕੋਈ ਗੱਲ, ਤੂੰ ਕਿੱਥੇ ਉਲਝ ਗਈ? ਇੱਧਰ ਐ ਨਾ ਚਾਹ ਰਿੱਝ ਰਿੱਝ ਕਮਲੀ ਹੋਈ ਪਈ, ਦੇਖ ਲੈ ਜਾ ਕਿਤੇ ਖੋਆ ਜਾਂ ਨਾ ਬਣਾ ਦੇਵੇ।
ਮੈਂ ਕਿਹਾ ਚੱਲ ਕੇ ਆਪ ਤਾਂ ਨੇੜੇ ਹੀ ਹੋਵੇ, ਰਜਾਈ ਲਈ।
ਹੂੰ ਰਝਾ ਲਈਏ ਇਹਨਾਂ। ਬਾਲ ਪੇਪਰ ਵਾਲੇ ਸਵੇਰ ਦੇ ਆ ਜੀ ਤੁਰੇ ਵੇ ਦਸ ਵਜੇ ਦੇ ਕਹਿੰਦੇ। ਫਿਰ ਉਹਨਾਂ ਮੈਂ ਉਹਨਾਂ ਕਰਕੇ ਜਦ ਵੀ ਫੋਨ ਕਰਦਾ, ਨਾਲੇ ਮੈਂ ਕਿਹਾ ਵੀ ਮੈਨੂੰ ਟਾਈਮ ਦੱਸ ਦਿਓ ਵੀ ਬਾਰਾਂ ਵਜੇ ਆਉਣਾ ਕਿ ਦੋ ਵਜੇ ਆਉਣਾ ਕਿ ਚਾਰ, ਮੈਂ ਇੰਨਾ ਦੁਕਾਨ ਪਰ ਚਲੇ ਜਾਵਾਂ। ਜਦ ਮੈਂ ਫੋਨ ਕਰਦਾ ਏ ਜਦੀ ਕਹਿੰਦਾ ਜੀ ਉਹ ਦੂਆ ਬਾਈ ਬੱਸ ਪਹੁੰਚ ਗਿਆ ਹੋਣਾ। ਖੈੜ ਖੈੜ ਵੀ ਉਹਨੇ
ਹਾਂ, ਸਾਨੂੰ ਤਾਂ ਡੱਬਾ ਵੀ ਤਾਂ ਡਿੰਪਲ ਦੇ ਵਿਆਹ ਦੀ, ਮੈਂ ਕਿਹਾ ਉਹਨਾਂ ਨੂੰ ਬਰਫੀ ਬੁਰਫੀ ਵੀ ਖਵਾ ਦੀ।
ਬਰਫੀ ਬੁਰਫੀ ਵੀ ਖਿਲਾ ਦੂੰਗੇ ਕਹਿੰਦਾ।
ਹਾਂ।
ਡਿੰਪਲ ਦਾ ਤੇਰਾ ਨਾਮ ਮਨਜੀਤ ਕਹਿੰਦਾ ਤੁਹਾਡਾ ਬਾਲ ਪੇਪਰ ਵਾਲਾ ਕਹਿੰਦਾ ਆਇਆ ਹੀ ਨਹੀਂ, ਕਹਿੰਦਾ ਅਸੀਂ ਚਾਰ ਵਾਰੀ ਚਾਹ ਬਣਾ ਲਈ, ਕਹਿੰਦਾ ਬੰਬੇ ਤੇ ਤੁਰਿਆ ਵਾ
ਆ ਦੇਖੋ, ਆ
ਮੈਂ ਲਗਾ ਲਓ।
ਹੈਂ।
ਦੇਖੋ, ਇੱਧਰ ਪਹਿਲਾਂ ਵਾਲੀ ਚਾਹ ਪਈ ਆ ਦੇ।
ਅੱਛਾ, ਉਹ ਵੀ ਪਈ ਆ। ਹਾਂ, ਕਿਆ ਕਰੀ
ਉਹ ਪਕਾਤੀ ਆ ਚਾਹ ਥੋੜੀ ਜਿਹੀ ਕੱਢ ਨਹੀਂ।
ਹੈ, ਫੇਰ ਕੋਲ ਕਰ ਲਓ।
ਕਾੜਤੀ। ਅਸੀਂ ਸਿਲੰਡਰ ਵੀ ਭਰਾ ਲਿਆ ਜੀ ਅੱਜ, ਚੱਲ ਆਹ ਕੰਮ ਵੀ ਹੋ ਗਿਆ।
ਅਸੀਂ ਤਾਂ ਵਾਲੇ ਪੁਰਾਣੇ ਕਰਕੇ ਪੇਟੀ ਬਾਹਰ ਕੱਢ ਇੱਕ ਹੈ ਆ ਖਲਾਰਾ ਵੀ ਮੈਂ ਤਾਂ ਬਾਰਾਂ ਇੱਕ ਵਜੇ ਤੱਕ ਚੱਕਿਆ ਸਾਰਾ।
ਹਾਂ, ਤੁਸੀਂ ਦੇਖਿਆ ਜੀ ਪੁਰਾਣਾ ਸਮਾਨ ਆਪਣਾ ਮਾਤਾ ਦਾ, ਦਰੀਆਂ ਹੱਥਾਂ ਗਲ ਬੁਣੀ ਵੀਆਂ ਚਾਦਰਾਂ।
ਇੱਕ ਪੇਟੀ ਉਹ ਜਿਹੜੀ ਉਹ ਬਾਹਰ ਉਹ ਵਿਚਾਰੀ ਵਿਹੜੇ ਮੈਂ ਕੱਢ ਕੇ ਰੱਖੀ ਵੀ ਵਾਂ, ਇਹ ਬਾਹਰ ਕੱਢ ਕੇ ਵੀ ਉਹਦਾ ਪਹੁੰਚੇ ਵੀ ਨਹੀਂ।
ਹਾਂ।
ਅਸੀਂ ਸਾਰੀ ਸੈਟਿੰਗ ਕਰਤੀ, ਤੁਹਾਨੂੰ ਦਿਖਾ ਕੇ ਲਿਆਵਾਂ ਜੀ। ਲਓ ਜੀ, ਬਣੇ ਰਹੋ ਨਾਲ। ਹੁਣ ਆਹ ਦੇਖੋ, ਆਹ ਪੇਟੀ ਮਨਜੀਤ ਕਹਿੰਦੀ ਮੇਰੇ ਵਿਆਹ ਵਾਲੀ ਪੇਟੀ ਕੱਦੀ ਕਹੀ ਜਾਂਦੀ ਆ, ਵੇਚ ਦੋ ਇਹਨੂੰ, ਵੇਚ ਦੋ, ਜਗ੍ਹਾ ਖੁੱਲ੍ਹ ਜੂਗੀ, ਵੇਚ ਦੋ। ਲਓ ਜੀ, ਪੇਟੀ ਅਸੀਂ ਕੱਢਤੀ ਬਾਹਰ। ਇੱਕ ਟਰੰਕ ਹੈ, ਵਿੱਚ ਇੱਕ ਟੀਵੀ ਵੀ ਹੈ। ਨਹੀਂ ਮਨਜੀਤ, ਐ ਨਾ ਕਰੀਏ ਹੈਂ। ਇਹ ਮਨਜੀਤ, ਆਪਾਂ ਇਹਨੂੰ ਐ ਕਰਦੇ ਧੋ ਧੂ ਕੇ ਪੇਂਟ ਪੂੰਟ ਕਰਕੇ ਡਿੰਪਲ ਨੂੰ ਦੇ ਦਿੰਦੇ ਹਨਾ ਪ੍ਰਿੰਸ, ਵਿੱਚ ਨਾਲ ਟੀਵੀ ਹੈ ਨਾ, ਚੱਲੂਗਾ ਨਾ ਕੰਮ।
ਹਾਂ। ਹਾਂ, ਬੱਕਰੇ ਖਾ ਕੇ ਦੇ ਦਿੰਦੇ ਆ। ਡਿੰਪਲ ਹੋ ਗਿਆ ਨਾ ਸਰਪ੍ਰਾਈਜ਼ ਗਿਫਟ।
ਸੱਚ
ਕਰਿਆ ਰੇੜੇ ਰਿਓ।
ਸਰਪ੍ਰਾਈਜ਼ ਗਿਫਟ, ਡਿੰਪਲ ਕੇ ਲਈ ਸਰਪ੍ਰਾਈਜ਼ ਗਿਫਟ।
ਹੈਗੀ ਅਗਲੀ ਤੇ ਲੱਗੀ ਵੀ ਐਲਈਡੀ।
ਐਲਈਡੀ ਨਹੀਂ, ਅਸੀਂ ਤਾਂ ਪੇਟੀ ਪੇਟੀ ਕੀ ਦੇਣੀ ਗਿਫਟ ਪੈਕ ਕਰਕੇ, ਉਹ ਫੁਰਫੁਰੀਆ ਛੇਲੂ।
ਉਹਦਾ ਤਾਂ ਲੱਗੀ ਵੀ, ਅਸੀਂ ਪੇਟੀ ਦੇਣੀ ਅਸੀਂ ਤਾਂ। ਹਾਂ, ਫੁਰਫੁਰੀਆ ਕਿਹੜਾ, ਕਿਆ ਨਾਮ ਹੈ?
ਹਾਂ, ਛੇਲੂ। ਫੁਰਫੁਰੀਆ।
ਫੁਰਫੁਰੀਆ ਰੱਖਿਆ ਵਾ ਨਾ, ਛੇਲੂ ਹੈ।
ਹਾਂ।
ਸੱਚ ਭੇਜ ਤੇ ਤਾਂ ਇੱਕ ਅੱਧਾ ਕਿ ਬਾਅਦ ਚ ਦੇਣੇ ਆ?
ਨਾ, ਬਾਹਰ ਜਦ ਆਊਗੀ ਡਿੰਪਲ ਉੱਪਰ ਪਹਾੜ ਮਾ, ਫਿਰ ਨਾਲ ਭੇ- ਭੇਜੂਗਾ ਉਹਦੀ ਕਾਰ ਮਾ ਪਾ ਕੇ।
ਹਾਂ, ਕਾਰ 'ਚ ਬਿਠਾ ਕੇ ਭੇਜਣੇ ਦੋ। ਉਹ ਵੀ ਅੱਜ ਪਤਾ ਨਹੀਂ ਕਿਆ ਕਹਿੰਦਾ ਤਾਂ ਸਵੇਰੇ ਪ੍ਰਿੰਸ, ਕਹਿੰਦਾ ਡਿੰਪਲ ਅਜੇ ਤਾਂ ਨਾਰਾਜ਼ ਜੀ ਹੋਣੀ ਉੱਠਦੀ ਸਵੇਰੇ ਵੀ ਹੈਂ ਮੈਂ ਕਿੱਥੇ ਬੈਠੀ ਐ। ਕਹਿੰਦਾ ਜੇ ਇੱਕ ਸੇਲੂ ਛੱਡ ਤੇ ਨਾ ਉੱਥੇ, ਕਹਿੰਦਾ ਉਹਨੇ ਕਹਿਣਾ ਮੈਂ ਕਹਿੰਦਾ ਡਿੰਪਲ ਨੇ ਸੋਚੇ ਕਰਨਾ ਮੈਂ ਮਰ ਚਲੇ।
ਹਾਂ, ਉਹ ਛੇਲੂ ਲੱਗ ਗਏ ਵੀ ਭੁੱਖੇ ਮਰ ਗਏ ਰਾਦਾ ਲੱਗ।
ਹਾਂ, ਜੀ ਲੱਗ ਜੂਗਾ ਨਾਲੇ ਹਨੀ।
ਮੈਂ ਪੁੱਛਦੀ ਮੈਂ ਕਿਹਾ ਮਹਾਂ ਦੀ ਦਾਣੇ ਕਰਨ ਮੈਂ ਨਾਲ ਕਹਿੰਦਾ ਉਹ ਕਹਿੰਦਾ ਮੈਨੂੰ ਕਹਿੰਦਾ ਚੌਲ ਬਣਾ ਨਹੀਂ, ਹੁਣ ਕਹਿ ਰਿਹਾ ਤਾਂ ਮੈਂ ਹੁਣ ਕਿਹੜਾ ਟਾਈਮ ਰਹਿ ਗਿਆ ਚੌਲਾਂ ਦਾ, ਤੈਨੂੰ ਪਹਿਲੇ ਕਿਉਂ
ਕਰ ਲੈ ਕਰ ਲੈ ਜੋ ਕਰਨਾ। ਚੌਲ। ਹੂੰ
ਨਮਕੀਨ ਚਾਵਲ, ਨਮਕੀਨ ਚਾਵਲ ਕਹਿ ਰਿਹਾ ਤਾਂ ਮੈਂ ਤਾਂ।
ਕਹਿੰਦਾ
ਆਹੋ, ਉਹ ਵੀ ਠੀਕ ਹੈ।
ਹਾਂ,
ਤੇ ਬਾਕੀ ਗੱਲ ਇਸ ਤਰ੍ਹਾਂ ਹੈ ਜੀ,
ਸਾਡੇ ਨਹੀਂ ਖਾਣੇ ਕਿਸੇ ਨੇ ਵੀ ਰਾਤ ਨੂੰ, ਤੈਨੂੰ ਮੈਂ ਕਿਹਾ ਦੱਸ ਦਵਾਂ।
ਮੈਂ ਤਾਂ ਮੈਗੀ ਮੰਗਾਈ ਤੀਆਂ ਤਿੰਨ ਚਾਰ, ਇਹ ਦੇਖੋ ਮੈਂ ਕਿਹਾ ਮਜ਼ਾਕ ਕਰਦਾ, ਮੈਂ ਤਾਂ ਅੱਜ ਸਾਰਾ ਕੁਝ ਮੰਗਾਇਆ ਉਹਦਾ ਵੀ ਇਹਨੂੰ ਬਈ ਸ਼ੌਂਕ ਹੈ ਮੈਗੀ ਖਾਣ ਦਾ, ਕਰਨ ਨੂੰ ਹਰਿਆਣਾ ਬਣਾ ਲਓ ਮੈਗੀ।
ਬਣਾ ਲਈ। ਹੁਣ ਭੁੱਖੇ ਨਹੀਂ ਹੈਗੀ, ਰੋਟੀ ਬਹੁਤ ਲੇਟ ਖਾਈ ਵੀ।
ਯਾਰ ਤੈਨੂੰ ਭੁੱਖ ਨਹੀਂ, ਪ੍ਰਿੰਸ ਨੂੰ ਤਾਂ ਹੈਗੀ। ਪ੍ਰਿੰਸ ਜੇ ਆਪਾਂ ਐਂ ਕਰਿਆ ਮਨਜੀਤ, ਤਾਂ ਹੁਣ ਵਿਹੜੇ 'ਚ ਪਈ ਐ,
ਆ ਗਏ, ਆ ਗਏ ਲੱਗ।
ਹਾਂ, ਮੈਂ ਤਾਂ ਕਹਿੰਦੀ ਨਹੀਂ।
ਕਰਨ ਐ ਅੰਦਰ ਲੱਗਿਆ ਕਰਨ। ਮਹਾ ਉਹ ਗੱਡੀ ਹੈਗੀ ਪ੍ਰਿੰਸ ਵਾਲੀ, ਜਾਣਾ ਉਹਦੇ 'ਚ ਸਮਾਨ, ਦੋ ਤਿੰਨ ਮੰਜੇ ਉੱਪਰ ਟੁੱਟੇ ਵੇ, ਇੱਕ ਮੋਰੀ ਜੀ ਪਈ ਲਿਆ ਵੇਚਿਆ ਮੈਂ ਹਨਾ।
ਹਾਂ, ਮੈਂ ਉਹ ਕਹਿੰਦੀ
ਹਾਂ,
ਵੀ ਇਹਦੀ ਗੱਡੀ ਨੂੰ ਹੀ ਲੈ ਜਾਓ।
ਕਿਉਂਕਿ ਖੰਡਾਰਾ ਜਿਹਾ ਪੈ ਗਿਆ ਨਾ, ਉਹ ਹੁਣ ਜਗ੍ਹਾ ਘੇਰ ਲਈ ਉਹਨਾਂ, ਬਾਹਰ ਕੱਢਤੇ, ਅਸੀਂ ਤਾਂ ਸਾਰੀ ਸੈਟਿੰਗਾਂ ਕਰਤੀਆਂ।
ਹੋਰ ਕਿਆ,
ਹੋਰ ਫਿਰ ਪ੍ਰਿੰਸ,
ਅਸੀਂ ਤਾਂ ਆਂਦਿਆਂ ਨੂੰ ਉਹਨਾਂ ਨੂੰ ਇਹੀ ਕਹਿਣਾ ਭਾਈ ਅਸੀਂ ਤਾਂ ਸਾਰਾ ਕੁਝ ਬਾਹਰ ਕੱਢਤੇ, ਤੁਸੀਂ ਹੁਣ ਤੱਕ ਨਹੀਂ।
ਮਨਜੀਤ ਵਾਲਾ ਕੁੱਕਰ ਵੀ ਦੇਖ ਲਓ ਜੀ, ਇਹਨੂੰ ਵੀ ਕਰਕੇ ਕਮੈਂਟ ਦੱਸਿਓ ਕੋਈ ਨੁਕਤਾ।
ਫਿਰ ਮੈਂ ਉਹ ਮੇਰਾ ਐ ਥੋੜਾ ਨਾ ਹੈਗਾ ਦੂਸਰਾ।
ਕਮੈਂਟ ਆ ਲਏ ਹੁਣ, ਉਹ ਜਿਹੜੀ ਹੁਣ ਵੀਡੀਓ ਛੱਡੀ ਕੁਸ਼ਮ ਨੇ, ਕਹਿੰਦੇ ਵੀ ਸਾਰੇ ਬਲੌਗਰ ਤੁਸੀਂ ਪਹਿਲਾਂ ਕੁੱਕਰ ਕੜਾਈਆਂ ਲੈ ਲਓ, ਕੁੱਕਰ।
ਹਾਂ, ਸਾਰੇ ਐ ਕੁੱਕਰ ਲੈ ਲਓ ਇਹ ਕੜਾਈਆਂ,
ਉਹ ਲੈ ਵੀ ਲਵਾਂਗੇ ਹੈ, ਜਦ ਸਾਲ ਕੁ ਦਾ ਤੇਰਾ ਸੋਹਣਾ ਕਰ ਜੂਗਾ ਸਾਫ ਸੁਥਰਾ,
ਹਾਂ
ਫੇਰ ਇਹੋ ਜਿਹੀ ਹੋ ਜਾ
ਉਹਨੇ ਫੇਰ ਅੰਦਰ ਫਿਰ ਤਾਂ ਅਸੀਂ ਹਰੇਕ ਸਾਲ ਕੁੱਕਰੇ ਚੇਂਜ ਕਰਦੇ ਰਿਹਾ ਕਰੂੰ।
ਨਾ, ਫੇਰ ਤੁਸੀਂ ਸਫਾਈ ਨਹੀਂ ਨਾ ਕਰਦੇ ਫਿਰ।
ਉਹ ਬਸ ਕਰੋ ਸਫਾਈ।
ਸਫਾਈ ਜੇ ਰੋਜ਼ ਕਰੋਗੇ ਨਵਾਂ। ਹੁਣ ਕਈਆਂ ਨੇ ਕਿਹਾ ਮਨਜੀਤ ਸਟੀਲ ਲੈਂਸ ਦਾ ਲਓ, ਸਟੀਲ ਐਂਡ ਸਟੀਲ ਲੈਂਸ ਵਾਲਾ ਲੈ ਲੈਂਦੇ।
ਹਾਂ ਹਾਂ
ਅਸੀਂ ਲੈਣਾ ਜੀ ਹੁਣ ਐਤਕੀ, ਤੁਹਾਨੂੰ ਬਲੌਗ ਪਾਉਂਗੇ ਤੁਸੀਂ, ਮੁਬਾਰਕਾਂ ਵਧਾਈਆਂ ਦਿਓ ਜੀ ਵੀ ਕੁੱਕਰ ਦੀਆਂ।
ਇਹ ਤਾਂ ਹੁਣ ਕੋਈ ਉਹ ਲੈਂਦਾ ਏ, ਦੂਸਰੀ ਲੈਂਦੇ ਏ।
ਹਾਂ, ਉਹੀ ਲੈਣਾ ਹੁਣ ਜਿਹੜਾ ਚੱਲਿਆ ਵਾ ਹਨਾ।
ਹਾਂ
ਤੇ ਹੋਰ ਬਾਈ ਉਹਦਾ ਡ- ਡਿੰਪਲ ਦਾ ਫੋਨ ਆ ਲੈਂਦਾ ਹੋਣਾ ਤੇਰੇ ਪਤਾ ਲੱਗ ਗਿਆ ਜੀ।
ਹਾਂ ਹਾਂ।
ਅੱਜ ਨਹੀਂ ਆਇਆ ਕਿਸੇ ਕੋਲ
ਚਲੋ ਹੂੰ
ਮਨੀ ਦੀ ਮਨੀ ਦੀ ਭਾਂਦਾ ਵਾ।
ਵੀ।
ਉਹ ਇੱਕ ਹੋਰ ਵੀ ਗੱਲ ਹੋ ਗਈ, ਜਿੱਦਣ ਦਾ ਵਿਆਹ ਹੋਇਆ ਡਿੰਪਲ ਨੇ ਤਾਂ ਫੋਨ ਹੀ ਕਰਨਾ ਛੱਡ ਗਈ ਹੈ, ਉੱਥੇ ਦੀ ਉਹ ਬਣ ਗਈ ਉਹ ਤਾਂ।
ਹਾਂ ਹਾਂ ਆ ਤਾਂ ਲਿਆ।
ਸਾਡੇ ਪਾ ਨਹੀਂ ਆਂਦਾ ਜੀ ਹੈਗਾ ਬਾਕੀ ਕੁਛ।
ਇਹਨਾਂ ਕੋਲ ਤਾਂ ਆਈ ਜਾਂਦਾ ਹੈ।
ਹਾਂ, ਮਨੀ ਦੀਦੀ ਕੁਸ਼ਮ, ਬਾਕੀ ਹੋਰ ਮੰਮੀ ਮੰਮੀ ਨਾਲ ਤਾਂ ਸਾਰੇ ਪਾ ਜਾਂਦਾ ਹੁਣ।
ਅੱਛਾ, ਚਾਚੇ ਹਰ ਚਾਚੀ ਨੇ ਕਦ ਜਾਣਾ ਪਹਾੜ ਚ ਨੂੰ?
ਹਾਂ, ਕੱਲ ਨੂੰ ਸ਼ਾਇਦ, ਕੱਲ ਜਾਂ ਪਰਸੋਂ ਨੂੰ।
ਕੱਲ ਨੂੰ ਹੈ। ਹੂੰ ਚਲੋ ਇਹ ਵੀ ਹੈ, ਤੁਹਾਨੂੰ ਦਿਖਾਵਾਂ ਜੀ ਮੈਂ। ਦੇਖੋ ਤਾਂ ਜੀ ਕਮਰੇ ਦੀ ਸੈਟਿੰਗ ਕਰੀ ਅਸੀਂ। ਆਹ ਚੱਕੀ ਜੀ ਪੇਟੀ ਉਰੇ ਤੋਂ, ਇਹ ਟਰੰਕ ਇੱਕ ਉੱਪਰ ਚੜਾ ਤੇ ਆਹ ਬਰਸਾਤੀ ਚਾਦਰ ਹੈ, ਇਹ ਹੁੰਦੀ ਦੀਆਂ ਅੱਗੇ ਚਾਦਰਾਂ ਕਢਾਈ ਕੱਢੀ ਵੀ ਆ। ਇਹ ਮੇਰੀ ਮਾਤਾ ਨੇ ਆਪ ਕਰੀ ਵੀਆਂ ਸਾਰੀਆਂ ਤਿਆਰ, ਸਾਨੂੰ ਦੱਸਦੀ ਹੁੰਦੀ ਤੀ, ਕਹਿੰਦੀ ਵੀ ਐਦਾਂ ਦੀ ਕੱਪੜੇ ਲੰਬੇ ਤੇ ਕੰਸਾਂ ਦੇ ਸਲੇਪਾਂ ਦੇ ਜੀ, ਕੰਸਾਂ ਦੇ, ਉਹ ਕੰਸ ਕਹਿੰਦੇ ਅਸੀਂ ਸਲੇਪ। ਦੇਖੋ ਕਿੰਨੀ ਸੋਹਣੀ ਕਢਾਈ ਹੈ ਕਰੀ ਵੀ ਹੈ, ਹੱਥ ਗੈਲ ਹੈ ਜੀ ਸਾਰੇ ਆਪਣੇ ਆਪ, ਨਾਲੇ ਸਾਡੀ ਮਾਤਾ ਨੇ ਆਪ। ਅੱਗੇ ਨਾ ਜਿਹੜੀ ਕੁੜੀ ਦਾ ਵਿਆਹ ਹੋਏ ਕਰਦਾ ਉਹਨੂੰ ਸਾਲ ਪਹਿਲਾਂ ਹੀ ਕੱਪੜੇ ਲਿਆ ਕੇ ਦੇ ਦੇਣੇ ਇੱਦਾਂ ਦੀ ਚਾਦਰਾਂ ਵੀ ਆਪਣੀ ਭਾਈ ਝੋਲੇ ਦੀ ਕਢਾਈ ਕੱਢ ਲੈ, ਝੋਲੇ ਵੀ ਬੁਣੇ ਕਰਦੇ ਤੇ। ਅੱਛਾ ਜੀ, ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਜਦੋਂ ਸਾਡਾ ਵਿਆਹ ਹੋਇਆ ਤਾਂ ਅਸੀਂ ਆ ਕੇ ਆਹ ਦੁਬਾਰਾ ਖੋਲੀ ਨਾ ਮਨਜੀਤ ਦੀ ਗੈਲ ਅੱਧਾ ਸਮਾਨ ਰੱਖਿਆ ਤਾਂ ਪੱਖੀਆਂ ਵੀ ਤੀਆਂ ਘੁੰਗਰੂ ਜਿਹੀ ਵਾਲੀਆਂ, ਘੁੰਗਰੂ ਜੇ ਗੋਲ ਗੋਲ ਘੁੰਗਰੂ ਪਾਏ ਵੇ ਪੱਖੀਆਂ 'ਚ, ਪੱਖੀ ਦੇ ਗੱਭੇ ਨਾ ਐਨ ਕਢਾਈ ਕੱਢ ਕੇ ਜੀ ਬੁਣ ਕੇ ਇੱਦਾਂ ਦੀ ਕਢਾਈਆਂ ਕੱਢ ਕੇ ਉਹਦੇ ਵਿੱਚ ਘੁੰਗਰੂ ਪਾ ਦੇਣੇ ਆਲੇ ਦੁਆਲੇ, ਜਿਹੜੀ ਨਿਆਣੇ ਨੂੰ ਵੀ ਮਤਲਬ ਨਾਲੇ ਝੋਲਾ ਨਾਲੇ ਖੜਕੀ ਜਾਵੇ, ਆਲੇ ਦੁਆਲੇ ਝਾਲਰ ਵੀ ਲਾਉਂਦੇ ਤੇ ਜੀ। ਬਹੁਤ ਕੰਮ ਦੀਆਂ ਪੱਖੀਆਂ ਤੀਆਂ ਜੀ, ਪਤਾ ਨਹੀਂ ਕਿੱਥੇ ਗਈਆਂ ਕਿੱਥੇ ਨਹੀਂ। ਗੱਲ ਹੁੰਦੀ ਸਾਂਭ ਸੰਭਾਲ ਦੀ ਜੀ, ਹੈਂ ਜੀ। ਤੇ ਹੁਣ ਕਰਨ ਤੂੰ ਕੀ ਲੱਗਿਆ ਕਰਨ? ਸਤਿ ਸ਼੍ਰੀ। ਅੱਛਾ, ਕਿਆ ਲੱਗਿਆ ਕਰਨ ਪੁੱਤ ਹੁਣ?
ਮੈਗੀ ਨਾਲ ਜਾਊ ਜਾਂਦੇ ਆ।
ਮੈਗੀ, ਵਾਹ, ਮੈਗੀ ਲੱਗੇ ਜੀ ਹੁਣ ਬਣਾਉਣ। ਅਸੀਂ ਗਾ ਮਨਜੀਤ ਦੇਖੀਆਂ ਤਾਂ ਪਹਿਲੀਆਂ ਪੱਖੀਆਂ ਨਾ ਆਪਣੇ ਕੋਲ ਇੱਕ ਅੱਧੀ ਤੀ ਪਈ ਹਨਾ, ਮੈਨੂੰ ਲੱਗਦਾ ਕਿਤੇ ਬੈੱਡ ਬੁੱਡ 'ਚ ਮੰਮੀ ਦੀਆਂ ਪੱਖੀਆਂ ਦੀਆਂ ਜਿਹੜੀਆਂ ਗਿਆਰਾਂ ਬਾਰਾਂ ਤੀਆਂ।
ਪਤਾ ਨਹੀਂ।
ਪੱਖੀਆਂ ਦੇ ਵਿੱਚ ਘੁੰਗਰੂ ਵਿੱਚ ਐਨ ਬੁਣ ਕੇ ਨਾ ਪੱਖੀ ਰੰਗ ਬਰੰਗੀ ਕਢਾਈ ਕੱਢ ਕੇ ਸਾਰਾ ਬਣਾ ਕੇ ਤੋਤੇ ਘੁੱਗੀਆਂ ਮੋਰ, ਉਹਦੇ ਆਲੇ ਦੁਆਲੇ ਝਾਲਰ ਲਾਏ ਕਰਦੇ ਤੇ ਫਿਰ ਪੱਖੀ ਜਾਂ ਝੋਲਣੀ ਨਿਆਣੇ ਬੱਚਿਆਂ ਕਰਕੇ ਛੋਟਿਆਂ ਕਰਕੇ, ਨਾਲੇ ਉਹ ਖੜਕੀ ਜਾਂਦੀ ਤੀ, ਫਿਰ ਨਿਆਣੇ ਖੁਸ਼ ਹੁੰਦੇ ਤੇ ਸੌਂ ਜਾਂਦੇ ਤੇ ਐਂ ਇੰਨੀਆਂ ਵਧੀਆ ਪੱਖੀਆਂ ਦੀਆਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ ਹੀ, ਲੰਬਾ ਹੁੰਦਾ ਬਲੌਗ। ਮਿਲਦੇ ਹਾਂ ਜੀ ਫਿਰ ਅਗਲੇ ਬਲੌਗ ਵਿੱਚ। ਬਾਕੀ ਹੁਣ ਤੁਸੀਂ ਫੁੱਲ ਵੋਚ ਕਰ ਲਿਆ, ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨਾ, ਚੱਕ ਦੋ ਜੀ ਫੱਟੇ। ਤੁਸੀਂ ਸਹਿਯੋਗ ਬਹੁਤ ਦੇ ਰਹੇ, ਅਸੀਂ ਸਹਿਯੋਗ ਦੇਣਾ ਜੀ ਸਾਡੇ ਬਲੌਗਾਂ ਪਰ, ਅਸੀਂ ਸਹਿਯੋਗ ਦੇਣਾ ਜੀ ਤੁਸੀਂ। ਬਹੁਤ ਬਹੁਤ ਧੰਨਵਾਦ।